ਨਿਊ ਬੈਚ ਕਦੋਂ ਸਟਾਰਟ ਕਰੋਗੇ ਉਸਤਾਦ ਜੀ, ਦੱਸੋ? ਇਹ ਮੋਸਟਲੀ ਕੁਐਸਚਨ ਆ ਜਿਹੜਾ ਰਿਪੀਟਡ ਕੁਐਸਚਨ ਹੈ, ਤੇ ਮੈਂ ਸਾਰਾ ਇਹ ਰਿਪਲਾਈ ਦੇਣਾ ਚਾਹੁੰਦਾ ਦਾ ਜ਼ਰੂਰ ਕਿ ਬੈਚ ਜਿਹੜਾ ਹਾਲੇ ਫਿਲਹਾਲ ਆਪਣੇ ਜਿਹੜੇ ਸੀਟਸ ਹੈ ਕਲੋਜ਼ ਹੈ, ਠੀਕ ਹੈ। ਜਿਵੇਂ ਵੀ ਨਿਊ ਆਪਣਾ ਬੈਚ ਸਟਾਰਟ ਹੋਏਗਾ, ਮੈਂ ਤੁਹਾਨੂੰ ਵੀਡੀਓ ਦੇ ਥਰੂ ਆ ਜਿਹੜੀ ਅਨਾਉਂਸਮੈਂਟ ਕਰਾਂਗਾ, ਤੇ ਤੁਸੀਂ ਹਾਲੇ ਪਲੀਜ਼ ਕਾਲ ਤੇ ਮੈਸੇਜ ਕਰਕੇ ਇਹ ਵਾਲੀ ਕੁਐਰੀ ਨੂੰ ਤਾਂ ਰਹਿਣੇ ਦਿਓ ਹਾਲੇ, ਠੀਕ ਹੈ। ਤੇ ਵੇਟ ਕਰੋ ਹਾਲੇ, ਕਿਸੇ ਵੀ ਬੱਚੇ ਦੇ ਕਾਲ ਤੇ ਮੈਸੇਜ ਦਾ ਰਿਪਲਾਈ ਹੈ ਜਿਹੜਾ ਹਾਲੇ ਡਿਲੇ 'ਤੇ ਪਿਆ ਹੈ, ਪੈਂਡਿੰਗ ਪਿਆ ਹੈ। ਤੇ ਹਾਲੇ ਫਿਲਹਾਲ ਅਸੀਂ ਫਿਜ਼ੀਕਲ ਦਾ ਬੈਚ ਹੈ ਜਿਹੜਾ ਸਟਾਰਟ ਕੀਤਾ ਹੋਇਆ, ਠੀਕ ਹੈ, ਪੰਜਾਬ ਪੁਲਿਸ ਕਾਂਸਟੇਬਲ ਵਾਲਾ ਮੋਸਟਲੀ ਉਹ 'ਤੇ ਹੀ ਆਪਣਾ ਹਾਲੇ ਜ਼ੋਰ ਦਿੱਤਾ ਗਿਆ, ਅਤੇ ਇੱਕ ਜੇਲ੍ਹ ਵਾਰਡਨ ਵਾਲੇ 'ਤੇ, ਠੀਕ ਹੈ, ਉਹਦੇ ਰਿਗਾਰਡਿੰਗ ਹੀ ਬੱਚਿਆਂ ਦਾ ਐਡਮਿਸ਼ਨਸ ਕਰ ਰਹੇ ਹਾਂ। ਜਿਵੇਂ ਵੀ ਜੋ ਵੀ ਸੀਟਸ ਖਾਲੀ ਹੁੰਦੀਆਂ ਨੇ ਤਾਂ ਉਹ ਨਾਲ ਦੀ ਨਾਲ ਹੀ ਫਿਲ ਹੋ ਜਾਂਦੀਆਂ ਨੇ, ਹੈ ਨਾ। ਅਤੇ ਹਾਲੇ ਜਿਹੜਾ ਨਿਊ ਬੱਚੇ ਨੇ, ਜਿਹਨਾਂ ਨੇ ਹਾਲੇ ਸਟਾਰਟਿੰਗ ਕਰਨੀ ਹੈ ਕੁਛ ਪੇਪਰ ਦੀ ਅਤੇ ਗਰਾਊਂਡ ਦੀ ਚੀਜ਼ਾਂ ਨੂੰ ਲੈ ਕੇ, ਤਾਂ ਉਹ ਹਾਲੇ ਬੱਚੇ ਵੇਟ ਕਰਨ, ਠੀਕ ਹੈ। ਅਤੇ ਜਿਵੇਂ ਹੀ ਇਸ ਹੋ ਜਾਂਦਾ ਇਹਨਾਂ ਦਾ ਦੋਨਾਂ ਦਾ ਫਿਜ਼ੀਕਲ, ਅਤੇ ਉਸ ਤੋਂ ਬਾਅਦ ਫਿਰ ਆਪਾਂ ਬੈਚ ਜਿਹੜਾ ਨਿਊ ਸਟਾਰਟ ਕਰਾਂਗੇ, ਤੁਹਾਨੂੰ ਦਿੱਤੀ ਜਾਊਗੀ ਇਸ ਚੀਜ਼ ਨੂੰ ਲੈ ਕੇ। ਵੀਰ ਜੀ, ਮੈਡੀਕਲ ਟੈਸਟ 'ਚ ਕੀ ਹੁੰਦਾ? ਪੰਜਾਬ ਪੁਲਿਸ ਦੇ ਮੈਡੀਕਲ ਟੈਸਟ 'ਤੇ ਤੁਹਾਡੇ 14 ਟੈਸਟ ਹੁੰਦੇ ਨੇ ਟੋਟਲੀ, ਠੀਕ ਹੈ। ਇਹਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਵੀਡੀਓ ਜਿਹੜੀ YouTube 'ਤੇ ਬਣਾਈ ਹੋਈ ਹੈ, ਤੇ ਤੁਸੀਂ ਉੱਥੇ ਜਾ ਕੇ ਪ੍ਰੀਤਮ ਫਿੱਟ ਆਰਮੀ ਅਕੈਡਮੀ ਉਹਦੇ ਚੈਨਲ 'ਤੇ ਜਾ ਕੇ ਤੇ ਤੁਸੀਂ ਇਹ ਵੀਡੀਓ ਸਰਚ ਕਰੋਗੇ ਪੰਜਾਬ ਪੁਲਿਸ ਮੈਡੀਕਲ ਟੈਸਟ ਨੂੰ ਲੈ ਕੇ, ਤਾਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ। ਉਹ ਵੀ ਉਹਨਾਂ ਬੱਚਿਆਂ ਦਾ ਰਿਵਿਊ, ਸਬ ਇੰਸਪੈਕਟਰ ਵਾਲੇ ਬੱਚਿਆਂ ਦਾ ਅੱਡ ਮੈਡੀਕਲ ਪਿਆ, ਕਾਂਸਟੇਬਲ ਵਾਲਿਆਂ ਦਾ ਅੱਡ ਪਿਆ, ਤੇ ਹੈੱਡ ਕਾਂਸਟੇਬਲ ਵਾਲਿਆਂ ਦਾ ਅੱਡ ਪਿਆ, ਤੇ ਸਾਰੇ ਬੱਚਿਆਂ ਦਾ, TSS ਵਾਲੇ ਬੱਚਿਆਂ ਦਾ ਅੱਡ ਪਿਆ, ਕੁੜੀਆਂ ਦਾ ਅਲੱਗ ਪਿਆ, ਮੁੰਡਿਆਂ ਦਾ ਅਲੱਗ ਪਿਆ। ਤੁਸੀਂ ਉੱਥੇ ਜਾ ਕੇ ਆਪਣੀ ਜਾਣਕਾਰੀ ਜਿਹੜੀ ਇਹ ਲੈ ਸਕਦੇ ਹੋ ਸਾਰੀ। ਸਰ ਜੀ, ਤੁਸੀਂ ਪੇਪਰ ਦੀ ਤਿਆਰੀ ਵੀ ਕਰਾਉਣੀ ਫਿਜ਼ੀਕਲ ਦੇ ਨਾਲ? ਹਾਂਜੀ, ਆਪਾਂ ਹਾਲੇ ਫਿਲਹਾਲ ਦੀ ਘੜੀ ਫਿਜ਼ੀਕਲ ਬੈਚ ਚੱਲ ਰਿਹਾ, ਤੇ ਜਿਵੇਂ ਹੀ ਨਿਊ ਆਪਾਂ ਬੈਚ ਸਟਾਰਟ ਕਰਦੇ ਹਾਂ ਤੇ ਨਾਲ ਨਾਲ ਫਿਜ਼ੀਕਲ ਤੇ ਪੇਪਰ ਦੋਨਾਂ ਦੀ ਤਿਆਰੀ ਜਿਹੜੀ ਤੁਹਾਡੀ ਕਰਵਾਈ ਜਾਊਗੀ, ਠੀਕ ਹੈ। ਸਰ, ਮੈਂ ਵੀ ਆਉਣਾ 2 ਮੰਥ ਬਾਅਦ, ਕੀ ਅਸੀਂ ਆ ਸਕਦੇ ਹਾਂ? ਹਾਂਜੀ, ਜਿਵੇਂ ਹੀ ਬੈਚ ਓਪਨ ਹੁੰਦਾ, ਤੁਸੀਂ ਆਪਣੀ ਸੀਟ ਹੈ ਜਿਹੜੀ ਕਨਫਰਮ ਕਰਵਾਓ ਪਹਿਲਾਂ ਹੀ, ਤੇ ਨਾਲ ਨਾਲ ਤੁਸੀਂ ਜਿਹੜੀ ਐਡਮਿਸ਼ਨ ਲੈ ਸਕਦੇ ਹੋ। ਫਿਰ welcome ਹੈ ਤੁਹਾਡਾ। ਸਰ, ਬੈਚ ਕਦੋਂ ਸਟਾਰਟ ਹੋਣਗੇ? ਐਂਡ ਮੈਂ ਉਸ ਦਿਨ ਆਇਆ ਸੀ, ਤੁਸੀਂ ਜਲਦੀ ਸੀਗੇ ਉਸ ਦਿਨ, ਜ਼ਿਆਦਾ ਗੱਲ ਨਹੀਂ ਹੋ ਪਾਈ। ਹਾਂਜੀ ਬੱਚੇ, ਮੋਸਟਲੀ ਹਾਲੇ ਸ਼ਡਿਊਲ ਮੇਰਾ ਬਹੁਤ ਜ਼ਿਆਦਾ ਬਿਜ਼ੀ ਚੱਲ ਰਿਹਾ, ਠੀਕ ਹੈ, ਤੇ ਹੋ ਸਕਦਾ ਤੁਸੀਂ ਅਕੈਡਮੀ ਆਓ, ਵਿਜ਼ਿਟ ਕਰੋ, ਤੇ ਮੈਂ ਤੁਹਾਨੂੰ ਨਾ ਮਿਲ ਪਾਵਾਂ, ਨਾ ਟਾਈਮ ਦੇ ਪਾਵਾਂ, ਠੀਕ ਹੈ। ਤਾਂ ਤੁਸੀਂ ਹਾਲੇ ਜਸਟ ਵੇਟ ਕਰੋ, ਜੋ ਬੱਚੇ ਨਿਊ ਨੇ ਹਾਲੇ ਤਾਂ ਉਹ ਤਾਂ ਫਿਲਹਾਲ ਕਰਕੇ, ਠੀਕ ਹੈ। ਤੇ ਜਦ ਵੀ ਨਿਊ ਬੈਚ ਸਟਾਰਟ ਹੋਊਗਾ, ਤੁਹਾਨੂੰ ਪ੍ਰੋਪਰ ਜਿਹੜਾ ਉਹ ਨੰਬਰ ਆ ਦਿੱਤਾ ਹੋਇਆ 884747 ਵਾਲਾ, ਉਹ ਦੁਬਾਰਾ ਤੋਂ ਫਿਰ ਉਹ ਚਾਲੂ ਹੋਏਗਾ। ਉਹ 'ਤੇ WhatsApp 'ਤੇ ਮੈਸੇਜ, ਕਾਲਸ, ਜੋ ਵੀ ਤੁਸੀਂ ਇਨਕੁਆਇਰੀ ਕਰ ਰਹੇ ਹੋ, ਸਾਰੀਆਂ ਹਾਲੇ ਪੈਂਡਿੰਗ 'ਤੇ ਪਈਆਂ ਨੇ, ਠੀਕ ਹੈ। ਤੇ ਜਿਵੇਂ ਹੀ ਅਸੀਂ ਬੈਚ ਸਟਾਰਟ ਕਰਦੇ ਹਾਂ, ਫਿਰ ਤੁਹਾਨੂੰ ਨਾਲ ਨਾਲ ਸਾਰਿਆਂ ਦੇ ਰਿਪਲਾਈ ਜਿਹੜੇ ਮਿਲ ਜਾਣੇ ਨੇ, ਫਿਰ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ, ਸਾਰਾ ਦੇਖ ਸਕਦੇ ਹੋ। ਬਟ ਫਿਲਹਾਲ ਦੇ ਲਈ ਸਾਰਾ ਕੁਛ ਤੁਸੀਂ ਪੈਂਡਿੰਗ ਰੱਖੋ। ਸਰ, ਤੁਸੀਂ ਬਹੁਤ ਕਿਊਟ ਹੋ, ਸ਼ਾਇਦ ਤੁਸੀਂ ਗਰਾਊਂਡ 'ਚ ਆ ਕੇ ਨਹੀਂ ਦੇਖਿਆ ਹਾਲੇ ਮੈਨੂੰ। ਸਰ, ਇੰਨੀ ਫੀਸ ਨਹੀਂ ਪੇ ਕਰ ਸਕਦੇ ਅਸੀਂ ਜੀ। ਓਕੇ, ਦੇਖੋ ਇੱਥੇ ਦੋ ਗੱਲਾਂ ਨੇ, ਠੀਕ ਆ। ਇੱਕ ਤਾਂ ਗੱਲ ਹੈਗੀ ਹੈ ਕਿ ਜੇ ਤਾਂ ਤੁਹਾਡੇ ਘਰ ਦੇ ਕੰਮ ਕਾਰ ਕਰਦੇ ਆ ਜਾਂ ਕੁਛ, ਜਾਂ ਤੁਸੀਂ ਕੰਮ ਕਰਦੇ ਹੋ, ਫਿਰ ਤੁਸੀਂ ਫਿਰ ਵੀ ਫੀਸ ਨੂੰ ਆਨਾਕਾਨੀ ਕਰ ਰਹੇ ਹੋ, ਫਿਰ ਤਾਂ ਇਹ ਐਕਸੈਪਟੇਬਲ ਨਹੀਂ ਹੈਗਾ, ਠੀਕ ਆ। ਅਤੇ ਹਾਂ, ਜੇ ਤੁਹਾਨੂੰ ਕੋਈ ਜੈਨੂਅਨ ਪ੍ਰੋਬਲਮ ਹੈਗੀ ਆ, ਠੀਕ ਆ, ਕੁਛ ਕੋਈ ਰੀਜ਼ਨ ਹੁੰਦੇ ਨੇ ਕੁਛ ਚੀਜ਼ਾਂ ਨੂੰ ਲੈ ਕੇ, ਠੀਕ ਆ, ਕੋਈ ਫੈਮਿਲੀ ਇਸ਼ੂ ਆ, ਜ਼ਿੰਮੇਵਾਰੀਆਂ ਜ਼ਿਆਦਾ ਨੇ ਜਾਂ ਨਾ ਸਭ ਚੀਜ਼ਾਂ ਨੂੰ ਲੈ ਕੇ, ਤਾਂ ਫਿਰ ਆਪਾਂ ਉਸ ਚੀਜ਼ ਲੈ ਕੇ ਵਿਚਾਰ ਕਰ ਸਕਦੇ ਹਾਂ, ਠੀਕ ਹੈ। ਬਟ ਇਹ ਨਹੀਂ ਹੈਗਾ ਫਰੀ ਫੰਡ ਦੇ ਵਿੱਚ ਜੋ ਵੀ ਚੀਜ਼ ਮਿਲਦੀ ਆ, ਲੋਕ ਉਹਦਾ ਇੰਨਾ ਨਾ ਬੈਨੀਫਿਟ ਨਹੀਂ ਲੈ ਪਾਉਂਦੇ ਹੈਗੇ ਅਤੇ ਨਾ ਉਸ ਚੀਜ਼ ਦੇ ਉੱਤੇ ਫਰੀ ਵਾਲੀ ਚੀਜ਼ ਨੂੰ ਬਸ ਸਮਝਦੇ ਨੇ ਕਿ ਬਸ ਫਰੀ ਹੋਆ, ਇਹ ਸਸਤਾ ਵਾਲਾ ਕੁਛ ਨਹੀਂ ਹੈਗਾ। ਤਾਂ ਇੱਦਾਂ ਕਰਕੇ ਇਹ ਚਾਰਜਸ ਆ ਜਿਹੜੇ, ਇਹ ਤੁਹਾਨੂੰ ਦੇਣੇ ਹੀ ਪੈਣੇ, ਇਹ ਟ੍ਰੇਨਿੰਗ ਚਾਰਜਸ ਆ ਤੁਹਾਡੇ, ਠੀਕ ਹੈ ਜੀ। ਤੁਸੀਂ 18 ਸਾਲ ਪਲੱਸ ਹੋ, ਜੇ ਤੁਸੀਂ ਆਪਣਾ 8-10 ਹਜ਼ਾਰ ਵੀ ਹੁਣ ਜੇ ਤੁਸੀਂ ਕਮਾ ਨਹੀਂ ਸਕਦੇ ਹੈਗੇ, ਤਾਂ ਫਿਰ ਮੈਂ ਨਹੀਂ ਸਮਝਦਾ ਕਿ ਤੁਸੀਂ ਟ੍ਰੇਨਿੰਗ ਲੈਣ ਦੇ ਵੀ ਲਾਇਕ ਹੈਗੇ ਹੋ, ਠੀਕ ਹੈ। ਤਾਂ ਤੁਸੀਂ ਆਪਣਾ ਹੁਣ 18 ਸਾਲ ਤੋਂ ਬਾਅਦ ਆਪਣੇ ਘਰਦਿਆਂ ਤੋਂ ਪੈਸੇ ਮੰਗਣੇ ਤਾਂ ਮੈਂ ਕਹਿੰਦਾ ਬਹੁਤ ਸ਼ਰਮ ਵਾਲੀ ਗੱਲ ਆ। ਤੁਸੀਂ ਆਪਣਾ ਪੈਸੇ ਕਮਾਓ, ਖੁਦ ਐਲੀਜੀਬਲ ਬਣੋ। ਸਰ, ਮੈਂ 2025 ਦੇ ਵਿੱਚ ਪੰਜਾਬ ਪੁਲਿਸ ਦੇ ਫੋਰਮ ਭਰਨੇ ਆ, ਮੈਂ ਪੇਪਰ ਦੇਣ ਤੋਂ ਪਹਿਲਾਂ ਅਕੈਡਮੀ ਜੁਆਇਨ ਕਰਾਂ ਜਾਂ ਬਾਅਦ ਦੇ ਵਿੱਚ? ਦੇਖੋ, ਆਪਣੀ ਅਕੈਡਮੀ ਦੇ ਵਿੱਚ ਪੇਪਰ ਅਤੇ ਫਿਜ਼ੀਕਲ ਦੋਨਾਂ ਦੀ ਜਿਹੜੀ ਤਿਆਰੀ ਕਰਵਾਈ ਜਾਂਦੀ ਹੈ ਅਤੇ ਤੁਸੀਂ ਜਿਵੇਂ ਨਿਊ ਬੈਚ ਸਟਾਰਟ ਹੁੰਦਾ, ਆਪਣੀ ਜੁਆਇਨਿੰਗ ਹੈ ਜਿਹੜੀ, ਉਹਦੇ ਵਿੱਚ ਤੁਸੀਂ ਆਪਣੀ ਸੀਟ ਕਨਫਰਮ ਕਰੋ ਐਂਡ ਮੇਰੇ ਨਾਲ ਮਿਲ ਕੇ ਸੁਪਨਾ ਪੂਰਾ ਕਰੋ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦਾ, ਵਰਦੀ ਪਾਉਣ ਦਾ। ਸਰ, ਮੈਂ ਅਕੈਡਮੀ ਜੁਆਇਨ ਕਰਨੀ ਸੀ, ਤੁਹਾਡੇ ਨਾਲ ਕੰਟੈਕਟ ਕੀਤਾ ਬਟ ਹੋਇਆ ਨਹੀਂ, ਤੁਸੀਂ ਕਾਲ ਹੀ ਨਹੀਂ ਪਿਕ ਕੀਤੀ। ਮੋਸਟਲੀ ਬੱਚਿਆਂ ਦਾ ਸਾਰਾ ਇਹੀ ਮੇਰੇ 'ਤੇ ਉਹ ਹੋਊਗਾ ਕਿ ਸਰ ਕਾਲ ਵੀ ਨਹੀਂ ਪਿਕ ਕਰਦੇ, ਨਾ ਮੈਸੇਜ ਰਿਪਲਾਈ ਕਰਦੇ, ਨਾ ਕੁਛ ਹੋਰ। ਤਾਂ ਮੈਂ ਤੁਹਾਨੂੰ ਉਹੀ ਦੱਸ ਦੇਣਾ ਚਾਹੁੰਦਾ ਬੱਚੇ, ਜਦ ਤੱਕ ਬੈਚ ਨਹੀਂ ਸਟਾਰਟ ਨਹੀਂ ਹੁੰਦਾ, ਜਦ ਤੱਕ ਨਾ ਮੈਂ ਕਾਲ ਪਿਕ ਕਰ ਸਕਦਾ ਤੁਹਾਡੀ, ਨਾ ਮੈਂ ਤੁਹਾਡੇ ਕੋਈ ਮੈਸੇਜ ਦਾ ਰਿਪਲਾਈ ਕਰ ਸਕਦਾ, ਠੀਕ ਹੈ, ਕਿਉਂਕਿ ਉਸ ਤੋਂ ਬਾਅਦ ਹੀ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਠੀਕ ਹੈ। ਤੁਸੀਂ ਇਸ ਚੀਜ਼ ਨਾਲ ਸਮਝਦਾਰ ਹੋ। ਜਿਵੇਂ ਹੀ ਬੈਚ ਸਟਾਰਟ ਹੁੰਦਾ, ਆਪਾਂ ਤੁਹਾਡੇ ਸਾਰੇ ਕਾਲਸ ਐਂਡ ਮੈਸੇਜ ਦਾ ਜਿਹੜਾ ਜਵਾਬ ਦੇਵਾਂਗੇ, ਠੀਕ ਹੈ। ਜਦ ਤੱਕ ਦੇ ਲਈ ਹਾਲੇ ਆਪਣਾ ਫਿਲਹਾਲ ਦੇ ਲਈ ਫਿਜ਼ੀਕਲ ਬੈਚ ਜਿਹੜਾ ਚੱਲ ਰਿਹਾ ਅਤੇ ਉਹ ਵੀ ਸੀਟਾਂ ਜਿਹੜੀਆਂ ਫੁੱਲ ਨੇ ਪੂਰੀਆਂ, ਕੁੜੀਆਂ ਮੁੰਡੇ ਦੀਆਂ ਸਾਰੀਆਂ ਸੀਟਾਂ ਫੁੱਲ ਨੇ, ਅਤੇ ਸੋਰੀ ਇਸ ਚੀਜ਼ ਨੂੰ ਲੈ ਕੇ, ਬਟ ਜਿਵੇਂ ਹੀ ਨਿਊ ਬੈਚ ਸਟਾਰਟ ਹੋਏਗਾ, ਤੁਸੀਂ ਆਪਣੀ ਐਡਮਿਸ਼ਨ ਕਰਾਓ, ਕੰਟੈਕਟ 'ਚ ਹੋ, ਠੀਕ ਹੈ ਜੀ। ਸੋਸ਼ਲ ਮੀਡੀਆ 'ਤੇ ਜੋ ਵੀ ਅਪਡੇਟ ਆਉਂਦੀ ਰਹਿੰਦੀ ਸਾਡੀ ਆਪਣੀ ਅਕੈਡਮੀ ਨੂੰ ਲੈ ਕੇ, ਠੀਕ ਹੈ, ਕੋਈ ਵੀ ਅਸੀਂ ਅਪਡੇਟ ਦਿੰਦਾ ਮੈਂ ਉਸ ਚੀਜ਼ ਨੂੰ ਲੈ ਕੇ, ਤਾਂ ਤੁਸੀਂ ਉਸ ਚੀਜ਼ ਨੂੰ ਲੈ ਕੇ ਅਵੇਅਰ ਹੋਵੋ ਅਤੇ ਨਾਲ ਦੀ ਨਾਲ ਜਿਹੜਾ ਜੇ ਪਾਉਂਦੇ ਹਾਂ ਕਿ ਸੀਟਸ ਅਵੇਲੇਬਲ ਨੇ, ਤਾਂ ਤੁਸੀਂ ਨਾਲ ਦੀ ਨਾਲ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਬਟ ਕਾਲ ਦੇ ਲਈ ਹਾਲੇ ਅਤੇ ਮੈਸੇਜ ਦੇ ਲਈ ਰਿਪਲਾਈ ਨਹੀਂ ਹੋ ਪਾਏਗਾ, ਸੋਰੀ ਇਸ ਚੀਜ਼ ਲੈ ਕੇ, ਪੈਂਡਿੰਗ ਹੈ ਸਾਰਾ ਸਭ ਚੀਜ਼ਾਂ ਹਾਲੇ। Sir, evening time physical batch ਹੈਗਾ? ਹਾਂਜੀ, ਹੈਗਾ ਹੈ, ਅਤੇ ਤੁਸੀਂ ਆਓ ਜ਼ਰੂਰ, ਮਿਲੋ ਅਤੇ ਆਪਾਂ ਕਰਦੇ ਹਾਂ ਗੱਲਬਾਤ। ਸਰ, ਵਾਰਡ ਆਫ ਪੁਲਿਸ 2% quota ਅਤੇ ਇਹਦੇ ਲਈ ਜੋਬ ਪੱਕੀ ਹੁੰਦੀ ਹੈ? ਪੱਕੀ ਵਾਲਾ ਕੁਛ ਹੀ ਨਹੀਂ, ਕੋਟੇ ਦਾ ਮੇਨ ਤੁਹਾਨੂੰ ਰਿਲੈਕਸੇਸ਼ਨ ਮਿਲ ਜਾਂਦੀ ਹੈ, ਠੀਕ ਹੈ। ਅਤੇ ਇੱਦਾਂ ਨਹੀਂ ਹੈਗਾ ਕਿ ਤੁਸੀਂ ਪੇਪਰ ਨਹੀਂ ਪਾਸ ਕਰੋਗੇ ਪੰਜਾਬੀ ਦਾ ਜਾਂ ਪੰਜਾਬ ਪੁਲਿਸ ਦਾ ਜਿਹੜਾ ਮੇਨ ਪੇਪਰ ਆ ਉਹ ਪਾਸ ਨਹੀਂ ਕਰੋਗੇ ਅਤੇ ਤੁਸੀਂ ਫਿਰ ਵੀ ਉਸੀ ਲਈ ਐਲੀਜੀਬਲ ਨਾ, ਇੱਦਾਂ ਨਹੀਂ ਹੁੰਦਾ ਹੈਗਾ। ਬਟ ਇੰਨਾ ਜ਼ਰੂਰ ਹੈ ਕਿ ਵਾਰਡ ਆਫ ਪਰਸਨ ਦੇ ਵਿੱਚ ਬਹੁਤ ਘੱਟ ਬੱਚੇ ਐਲੀਜੀਬਲ ਹੋ ਪਾਉਂਦੇ ਨੇ, ਠੀਕ ਹੈ। ਤਾਂ ਤੁਸੀਂ ਬਹੁਤ ਜਾਣੀ ਕਿ ਤੁਹਾਡਾ ਜਿਹੜਾ ਕੰਪੀਟੀਸ਼ਨ ਆ ਘੱਟ ਜਾਂਦਾ ਹੈ। ਸਤਿ ਸ਼੍ਰੀ ਅਕਾਲ ਸਰ, 2026 'ਚ ਇੰਡੀਆ ਆ ਕੇ ਮੈਂ ਅਕੈਡਮੀ ਜੁਆਇਨ ਕਰਨੀ ਤੁਹਾਡੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਫੋਰਨ ਤੋਂ ਕਾਲਸ ਆਉਂਦੇ ਆ, ਮਲੇਸ਼ੀਆ, ਅਮੈਰੀਕਾ ਅਤੇ ਇਟਲੀ ਹੈ ਨਾ, ਅਤੇ ਆਸਟ੍ਰੇਲੀਆ, ਇਹ ਸਭ ਚੀਜ਼ਾਂ ਤੋਂ, ਜਿਹੜੇ ਉਹਨਾਂ ਦੇ ਦੂਰ ਉੱਥੇ ਬੈਠੇ ਰਿਸ਼ਤੇਦਾਰ ਨੇ ਅਤੇ ਉਹ ਸੋਚਦੇ ਨੇ ਬੱਚਿਆਂ ਬਾਰੇ ਕਿ ਸਾਡੇ ਪੰਜਾਬ ਦੇ ਵਿੱਚ ਹੀ ਬੱਚਿਆਂ ਦਾ ਫਿਊਚਰ ਹੈ ਜਿਹੜਾ ਸੈੱਟ ਹੋ ਜਾਵੇ। ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਉਸ ਟਾਈਮ 'ਤੇ ਕਿ ਉਹ ਕਹਿੰਦੇ ਨੇ ਕਿ ਹਾਂ, ਅਸੀਂ ਤਾਂ ਚਲੋ ਆ ਗਏ, ਬੇਗਾਨੇ ਮੁਲਕ ਆ ਗਏ, ਸਭ ਚੀਜ਼ਾਂ ਲੱਗੀਆਂ, ਸਾਡਾ ਬੱਚਾ ਜੇ ਸਰਕਾਰ ਨੌਕਰੀਆਂ ਕੱਢ ਰਹੀ ਹੈ ਤਾਂ ਸਾਡੇ ਬੱਚੇ ਨੂੰ ਇੱਥੇ ਹੀ ਨੌਕਰੀ ਮਿਲ ਜਾਵੇ ਤਾਂ ਉਸ ਤੋਂ ਵੱਡਾ ਕੋਈ ਚੀਜ਼ ਨਹੀਂ ਹੈਗੀ, ਠੀਕ ਹੈ। ਅਤੇ ਬਹੁਤ ਸਾਰੇ ਬੱਚੇ ਨੇ ਜਿਹੜੇ ਉੱਥੇ ਜਾ ਕੇ ਫਸੇ ਹੋਏ ਨੇ ਮੋਸਟਲੀ, ਅਤੇ ਉਹ ਚਾਹੁੰਦੇ ਨੇ ਕਿ ਇੱਧਰ ਆ ਕੇ ਅਸੀਂ ਜਿਹੜੀ ਗੌਰਮੈਂਟ ਜੋਬ ਆ ਇਹ ਤਿਆਰੀ ਕਰੀਏ ਸਭ ਚੀਜ਼ਾਂ ਲੈ ਕੇ, ਤਾਂ ਆਲਵੇਜ਼ welcome ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਇਸ ਚੀਜ਼ ਨੂੰ ਲੈ ਕੇ। ਲੈਣ ਲਈ ਅਨਅਕੈਡਮੀ ਕਿੱਥੇ ਹੈ ਲੁਧਿਆਣੇ ਵਿੱਚ?
ਏਜ ਤੁਹਾਡੀ ਐਲੀਜੀਬਲ ਹੈਗੀ 17 17 17.5 ਸਾਲ ਤੋਂ ਬਾਅਦ ਤੁਸੀਂ ਅਕੈਡਮੀ ਜਿਹੜੀ ਜੁਆਇਨ ਕਰ ਸਕਦੇ ਹੋ। ਵੈਸੇ ਅਕੈਡਮੀ ਕੋਈ ਵੀ ਏਜ ਵਾਲਾ ਕੋਈ ਵੀ ਕਰ ਸਕਦਾ ਹੈ, ਨੋ ਡਾਊਟ। ਤੁਸੀਂ ਫਿਟਨੈਸ ਦੇ ਲਈ ਵੀ ਆ ਸਕਦੇ ਹੋ ਮੇਰੇ ਕੋਲ, ਹਨ, ਨੋ ਇਸ਼ੂ। ਤੇ ਅਕੈਡਮੀ ਆਪਣੀ ਲੁਧਿਆਣੇ ਦੇ ਵਿੱਚ ਆਲਮਗੀਰ ਸਾਹਿਬ, ਠੀਕ ਹੈ, ਗੁਰਦੁਆਰਾ ਤੇ ਗੁਰਦੁਆਰਾ ਹਾਈ ਸਕੂਲ ਦੇ ਬੈਕ ਸਾਈਡ ਜਿਹੜੀ ਆਪਣੀ ਅਕੈਡਮੀ ਹੈ, ਤੇ ਤੁਸੀਂ ਉੱਥੇ ਵਿਜ਼ਿਟ ਕਰਕੇ ਸਾਰੀ ਇਨਫੋਰਮੇਸ਼ਨ ਜਿਹੜੀ ਲੈ ਸਕਦੇ ਹੋ, ਨੋ ਪ੍ਰੋਬਲਮ। ਬਟ ਜਿਵੇਂ ਮੈਂ ਤੁਹਾਨੂੰ ਕਿਹਾ, ਫਰੈਸ਼ਰ ਬੱਚੇ ਨਾ ਆਇਓ ਹਾਲੇ, ਠੀਕ ਹੈ, ਤੇ ਆਪਣੀ ਐਡਮਿਸ਼ਨ ਆ ਜਿਹੜੀ ਕਲੋਜ਼ਡ ਹੈ। ਮੋਸਟਲੀ ਬੱਚਿਆਂ ਦਾ ਕੁਐਸਚਨ ਹੁੰਦਾ ਕਿ ਸਰ, ਕਾਂਸਟੇਬਲ ਦਾ ਰਿਜ਼ਲਟ ਹੈ ਜਿਹੜਾ ਕਦੋਂ ਆਊਗਾ? ਤੇ ਪਿਛਲੀ ਵਾਰ ਤਾਂ ਸੀਗਾ ਕਿ ਇਸ ਪਿਛਲੀ ਵਾਰ ਆਹੀ ਡੇਟਸ ਦੇ ਵਿੱਚ ਤਾਂ ਫਿਜ਼ੀਕਲ ਚੇਂਜ ਵੀ ਹੋ ਗਿਆ ਸੀਗਾ ਉਹਦੀ, ਮਤਲਬ ਡੇਟ ਆ ਕੇ ਚੇਂਜ ਵੀ ਹੋ ਗਈ ਸੀਗੀ, ਪੋਸਟਪੋਨ ਹੋ ਗਿਆ ਸੀਗਾ। ਬਟ ਹਾਲੇ ਤੱਕ ਕੋਈ ਅਪਡੇਟ ਆ ਜਿਹੜੀ ਇਸ ਤਰ੍ਹਾਂ ਦੀ ਨਹੀਂ ਆਏਗੀ, ਤੇ ਫੇਕ ਨੋਟੀਫਿਕੇਸ਼ਨਸ ਤੋਂ ਅਵੇਅਰ ਰਹੋ, ਠੀਕ ਹੈ। ਹਾਲੇ ਤੱਕ ਕੋਈ ਵੀ ਇਸ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਆਫੀਸ਼ੀਅਲੀ ਨਹੀਂ ਆਇਆ ਹੈਗਾ, ਜਦੋਂ ਤੱਕ ਕਿ ਆਫੀਸ਼ੀਅਲ ਸਾਈਟਸ ਤੇ ਆ ਨਹੀਂ ਜਾਂਦਾ ਹੈਗਾ, ਠੀਕ ਹੈ। ਆਪਣੇ ਚੈਨਲ ਤੇ ਤੁਹਾਨੂੰ 100% ਜੈਨੂਅਨ ਜਾਣਕਾਰੀ ਦਿੱਤੀ ਜਾਂਦੀ ਹੈ, ਤੁਸੀਂ ਨਾਲ ਜੁੜੇ ਰਹੋ। ਜਿਵੇਂ ਅਪਡੇਟ ਆਏਗੀ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਨਫੋਰਮ ਕਰਾਂਗੇ, ਕਿਉਂਕਿ ਸਭ ਤੋਂ ਵੱਧ ਕਾਹਲੀ ਕਿਹਨੂੰ ਹੋ ਸਕਦੀ ਇਸ ਚੀਜ਼ ਜਾਣਨ ਦੀ, ਹੈ ਨਾ? ਤੇ ਸਾਰੇ ਬੱਚੇ ਵੇਟ ਕਰ ਰਹੇ ਇਸ ਚੀਜ਼ ਦੀ। ਤਾਂ ਜਲਦੀ ਹੀ ਤੁਹਾਨੂੰ ਜਿਹੜੀ ਗੁੱਡ ਨਿਊਜ਼ ਮਿਲੇਗੀ। ਤੁਸੀਂ ਹਾਲੇ ਜਾ ਕੇ ਗਰਾਊਂਡਾਂ ਦੇ ਵਿੱਚ ਤਿਆਰੀਆਂ ਸ਼ੁਰੂ ਕਰੋ ਆਪਣੇ ਪ੍ਰੈਕਟਿਸ ਦੀਆਂ। ਸਰ, ਪਲੱਸ 2 ਪਾਸ ਵਾਲਿਆਂ ਦੇ ਲਈ ਪੰਜਾਬ ਪੁਲਿਸ ਦੀ ਕਾਂਸਟੇਬਲ ਦੀ ਭਰਤੀ ਕਦੋਂ ਆਉਣੀ ਹੈ? ਦੇਖੋ ਬੱਚੇ, ਹੁਣ ਹਾਲੇ ਰੀਸੈਂਟਲੀ ਦੋ ਭਰਤੀਆਂ ਜਿਹੜੀਆਂ ਚੱਲ ਰਹੀਆਂ, ਪੰਜਾਬ ਪੁਲਿਸ ਕਾਂਸਟੇਬਲ ਵਾਲੀ ਚੱਲ ਰਹੀ ਆ, ਜੇਲ੍ਹ ਵਾਰਡਨ ਵਾਲੀ ਚੱਲ ਰਹੀ ਆ, ਠੀਕ ਹੈ, ਤੇ ਇਹੀ ਹਲੇ ਜੋ ਮੇਨ ਚੱਲ ਰਹੀਆਂ ਨੇ। ਤੇ ਜਦ ਤੱਕ ਇਹ ਕੰਪਲੀਟ ਨਹੀਂ ਹੁੰਦੀਆਂ, ਜਦ ਤੱਕ ਤਾਂ ਨਿਊ ਵੈਕੈਂਸੀ ਦਾ ਕੋਈ ਚਾਂਸ ਹੈ ਨਹੀਂਗਾ, ਨਾ ਕੋਈ ਸਬ ਇੰਸਪੈਕਟਰ ਵਾਲੀ, ਨਾ ਕੋਈ ਐਸਆਈ ਵਾਲੀ, ਨਾ ਕੋਈ ਕਾਂਸਟੇਬਲ ਵਾਲੀ। ਤੇ ਇਹ ਹੁਣ ਸਾਰੀ ਗੱਲ ਗਈ ਅਗਲੇ ਸਾਲ ਤੇ, ਠੀਕ ਹੈ ਜੀ। ਹੁਣ ਅਗਲੇ ਸਾਲ ਹੀ ਵੈਕੈਂਸੀ ਜਿਹੜੀਆਂ ਨਿਕਲਣਗੀਆਂ। ਹਾਲੇ ਤਾਂ ਇਹਨਾਂ ਦੇ ਫਿਜ਼ੀਕਲ ਪਏ ਆ, ਤੇ ਬਾਕੀ ਹਾਲੇ 2023 ਵਾਲੇ ਬੱਚਿਆਂ ਦੀ ਕਾਂਸਟੇਬਲ ਵਾਲਿਆਂ ਦੀ ਜੁਆਇਨਿੰਗ ਪਈ ਆ। ਕਾਫੀ ਕੰਮ ਆ ਜਿਹੜੇ ਇਹਨਾਂ ਦੇ ਪੈਂਡਿੰਗ ਪਏ ਆ ਹਾਲੇ। ਤੇ 2025। ਸੈਲੂਟ ਆ ਵੀਰ ਤੁਹਾਨੂੰ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਇੰਨਾ ਪਿਆਰ ਮਿਲਿਆ, ਸਪੋਰਟ ਮਿਲਿਆ, ਬਹੁਤ ਬਹੁਤ thank you ਸਾਰਿਆਂ ਦਾ। ਸਰ, ਮੇਰੀ ਹਾਈਟ 5 ਫੁੱਟ 6 ਇੰਚ ਐਂਡ ਪੰਜਾਬ ਪੁਲਿਸ ਦੇ ਲਈ ਐਲੀਜੀਬਲ ਹੋ ਸਕਦਾ? ਦੇਖੋ, ਮੋਸਟਲੀ ਕੁਛ ਤੁਹਾਡਾ ਬੱਚਿਆਂ ਨੂੰ ਅਵੇਅਰਨੈਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੀ 5 ਫੁੱਟ 7 ਇੰਚ ਜਿਹੜੀ ਹਾਈਟ ਆ ਜਿਹੜੀ ਹੋਣੀ ਕੰਪਲਸਰੀ ਆ, ਠੀਕ ਆ। ਤੇ ਉਸ ਤੋਂ ਬਾਅਦ ਹੁਣ ਜਿਵੇਂ ਬੱਚੇ ਦੀ ਮੰਨ ਲਓ ਇਹਦੀ 5 ਫੁੱਟ 6 ਇੰਚ ਹਾਈਟ ਆ, ਤੇ ਜੇ ਮੰਨ ਲਓ ਜੀ ਉਮਰ ਜੀ ਇਹਦੀ 16 ਸਾਲ ਹੋਵੇ, ਜੋ ਬੱਚੇ ਨੇ ਕਮੈਂਟ ਕੀਤਾ, ਤੇ ਫਿਰ ਹਾਲੇ ਤਾਂ ਬੱਚਾ ਹਾਲੇ ਗਰੋਥ ਹੋਣੀ ਆ ਉਹਦੀ ਹਾਲੇ, ਹੈ ਨਾ, ਸਟਾਰਟ ਹੋਣਾ ਸਭ ਚੀਜ਼ਾਂ ਲੈ ਕੇ। ਤਾਂ ਤੁਸੀਂ ਆਪਣਾ ਗਰਾਊਂਡ ਜਾਣਾ ਸ਼ੁਰੂ ਕਰੋ, ਡਾਈਟ ਵਧੀਆ ਲਓ, ਸਬਜ਼ੀਆਂ ਲੈ ਕੇ ਤੁਹਾਡੀ ਹਾਈਟ ਆ ਜਿਹੜੀ ਇਨਕਰੀਜ਼ ਹੋ ਸਕਦੀ ਬੱਚੇ, ਠੀਕ ਹੈ। ਹੁਣ ਜੇ ਇਹੀ ਗੱਲ ਵਿਚਾਰਾ ਪੁੱਛ ਰਿਹਾ ਕੋਈ 30 ਸਾਲ ਦਾ ਕਿ ਮੇਰੀ 5 ਫੁੱਟ 6 ਇੰਚ ਹਾਈਟ ਆ, ਤਾਂ ਨਾਟ ਪੋਸੀਬਲ ਬਡੀ। ਸਰ, ਤੁਹਾਡਾ ਨੰਬਰ ਨਹੀਂ ਲੱਗਦਾ, ਐਡਮਿਸ਼ਨ ਲਈ ਆਉਣਾ ਸੀਗਾ। ਬੱਚੇ, ਨੰਬਰ ਲੱਗ ਤਾਂ ਰਿਹਾ ਉਹ ਸਾਰਾ, ਤੇ ਹਾਲੇ ਕਾਲਸ ਹੀ ਪਿਕ ਨਹੀਂ ਕਰ ਪਾ ਰਹੇ ਹੈਗੇ ਅਸੀਂ, ਠੀਕ ਹੈ। ਤੇ ਹਾਲੇ ਐਡਮਿਸ਼ਨਸ ਕਲੋਜ਼ ਹੈ, ਇਸ ਕਰਕੇ ਨਾ ਕੋਈ ਕਾਲ ਪਿਕ ਕਰ ਪਾ ਰਿਹਾ, ਨਾ ਹੀ ਤੁਹਾਡੇ ਮੈਸੇਜ ਦਾ ਰਿਪਲਾਈ ਦੇ ਪਾ ਰਿਹਾ। ਮੈਂ ਬਾਰ-ਬਾਰ ਇਹ ਤੁਹਾਨੂੰ ਮੈਸੇਜ ਦੇ ਰਿਹਾ, ਠੀਕ ਹੈ, ਤਾਂ ਕਿ ਇਸ ਚੀਜ਼ ਨਾਲ ਤੁਸੀਂ ਇਹ ਨਾ ਕਹੋ ਕਿ ਹਾਂ ਸਰ ਰੋਜ਼ ਤਾਂ ਵੀਡੀਓ ਪਾਉਂਦੇ ਨੇ, ਸਾਰਾ ਕੁਛ ਕਰਦੇ ਨੇ, ਬਟ ਹਾਲੇ ਵੀ ਇਹ ਸਭ ਚੀਜ਼ਾਂ ਜਿਹੜੇ ਬੱਚੇ ਮੋਸਟਲੀ ਨਵੇਂ ਜੁੜਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਐਡਮਿਸ਼ਨਸ ਹਾਲੇ ਕਲੋਜ਼ ਹੈ ਜੀ, ਮੈਂ ਬਾਰ-ਬਾਰ ਕਹਿ ਰਿਹਾ। ਜਿਵੇਂ ਹੀ ਬੈਚ ਸਟਾਰਟ ਹੋਏਗਾ, ਮੈਂ ਇਨਫੋਰਮ ਕਰਾਂਗਾ ਤੁਹਾਨੂੰ ਸਪੈਸ਼ਲੀ ਵੀਡੀਓ ਪਾ ਕੇ ਪ੍ਰੋਪਰ, ਟੈਨਸ਼ਨ ਨਾ ਲਓ ਤੁਸੀਂ ਇਸ ਚੀਜ਼ ਦੀ।
ਪੇਪਰ ਦੀ ਤਿਆਰੀ ਤੁਸੀਂ ਹੋਸਟਲ ਵਿੱਚ ਕਰਾਉਂਦੇ ਹੋ ਐਂਡ ਬਾਅਦ ਵਿੱਚ ਰਨਿੰਗ ਕਰਾਉਂਦੇ ਹੋ, ਕਿੰਨਾ ਟਾਈਮ ਲੱਗ ਜਾਂਦਾ ਇਸ ਚੀਜ਼ਾਂ ਨੂੰ? ਦੇਖੋ, depend upon individual to individual ਇਹ ਸਭ ਚੀਜ਼ਾਂ ਲੈ ਕੇ, ਠੀਕ ਹੈ। ਅਤੇ ਬੇਸਿਕ 3-4 ਮਹੀਨੇ ਦੇ ਵਿੱਚ ਜਿਹੜਾ ਤੁਹਾਡਾ ਪੰਜਾਬ ਪੁਲਿਸ ਕਾਂਸਟੇਬਲ ਵਾਲਾ ਸਿਲੇਬਸ ਹੈ ਜਿਹੜਾ ਤੁਹਾਡੇ ਹੱਥੋਂ ਨਿਕਲ ਜਾਂਦਾ ਹੈ, ਠੀਕ ਹੈ। ਇੰਨੇ ਟਾਈਮ ਦੇ ਵਿੱਚ 2-3 ਮਹੀਨੇ ਦੇ ਵਿੱਚ ਵਿੱਚ ਬੱਚਾ ਫਿਜ਼ੀਕਲੀ ਫਿੱਟ ਹੋ ਜਾਂਦਾ ਹੈ। ਤਾਂ ਬੇਸਿਕ ਬੇਸਿਕ ਬੜਾ ਕੋਈ ਪ੍ਰੋਸੈਸ ਨਹੀਂ ਹੈਗਾ। ਜੇ ਤੁਸੀਂ 8-10 ਘੰਟੇ ਡੇਲੀ ਸਟੱਡੀ ਨੂੰ ਦਿੰਦੇ ਹੋ, ਠੀਕ ਹੈ, ਗਰਾਊਂਡ ਨੂੰ ਦਿੰਦੇ ਹੋ, ਆਪਣਾ ਸਵੇਰੇ ਸ਼ਾਮ ਦਾ ਜੋ ਵੀ ਟਾਈਮ ਹੈ ਤੁਹਾਡਾ, ਤਾਂ ਕੋਈ ਵੱਡੀ ਗੱਲ ਨਹੀਂ, ਤੁਸੀਂ 3-4 ਮਹੀਨੇ ਦਾ ਪ੍ਰੋਸੈਸ ਆ ਸਾਰਾ ਹੀ ਇਹ ਤਾਂ, ਠੀਕ ਹੈ। ਸਰ, ਪੰਜਾਬ ਪੁਲਿਸ ਲਈ ਤਿਆਰੀ ਦੇ ਲਈ ਬੁੱਕਸ ਨਾਮ ਦੱਸ ਦਿਓ। ਦੇਖੋ ਬੱਚੇ, ਟੂ ਬੀ ਹੋਨੈਸਟ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ। ਦੇਖੋ, ਬੁੱਕਸ ਵਗੈਰਾ ਜਾਂ ਹੋਰ ਸਭ ਚੀਜ਼ਾਂ, ਸੈਲਫ ਸਟੱਡੀ, ਇਹ ਉਹਨਾਂ ਬੱਚਿਆਂ ਲਈ ਬਣੀ ਹੈ ਜਿਨ੍ਹਾਂ ਦਾ ਪਹਿਲਾਂ ਬੇਸਿਕ ਕਲੀਅਰ ਆ, ਠੀਕ ਆ। ਹੁਣ ਮੰਨ ਲਓ ਤੁਹਾਨੂੰ ਆਉਂਦੇ ਪਹਾੜੇ ਨਾ ਹੋਣ, ਨਾ ਵਰਗਮੂਲ ਨਾ ਘਣਮੂਲ, ਉਹ ਸਭ ਚੀਜ਼ਾਂ, LCM HCF ਹੈ ਨਾ, ਜਾਂ ਡਾਇਰੈਕਸ਼ਨ ਦਾ ਨਾ ਪਤਾ ਹੋਵੇ, ਠੀਕ ਆ, ਪਤਾ ਹੀ ਨਾ ਹੋਵੇ ਸਿਲੇਬਸ ਕੀ ਆ, ਕੀ ਸਭ ਚੀਜ਼ਾਂ ਨੇ, ਪਤਾ ਹੀ ਨਾ ਹੋਵੇ ਤੁਹਾਨੂੰ। ਬਥੇਰੇ ਇਸ ਤਰ੍ਹਾਂ ਦੇ ਬੱਚੇ ਹੁਣ ਮੇਰੇ ਕੋਲ ਆ ਕੇ ਦੇਖੇ ਨੇ ਜਿਹੜੇ ਕਿ 150 ਤੋਂ ਆਪਣੇ ਨੰਬਰ ਦੱਸੀ ਜਾਂਦੇ ਨੇ, ਠੀਕ ਹੈ। ਤਾਂ ਤੁਹਾਨੂੰ ਨੌਲੇਜ ਹੀ ਨਹੀਂ ਮਿਲ ਪਾਉਂਦੀ ਹੈਗੀ। ਘਰੇ ਬੈਠ ਕੇ ਉਹੀ ਬੱਚਾ ਕਰੇ ਤਿਆਰੀ, ਠੀਕ ਆ, ਉਹੀ ਬੱਚਾ ਔਨਲਾਈਨ ਪੜ੍ਹੇ ਜਿਹਦਾ ਬੇਸਿਕ ਕਲੀਅਰ ਆ, ਠੀਕ ਹੈ, ਜਿਹਦੇ ਹੱਥੋਂ ਇੱਕ ਵਾਰ ਦੋ ਵਾਰ ਸਿਲੇਬਸ ਨਿਕਲਿਆ ਹੋਇਆ, ਉਹ ਬੈਠ ਕੇ ਬੱਚਾ ਤਿਆਰੀ ਕਰੇ, ਉਹ ਉਹਦਾ ਬਣਦਾ ਹੈ। ਬਟ ਜਿਹੜੇ ਬੱਚੇ ਨੇ ਹਲੇ ਸਟਾਰਟਿੰਗ ਵਿਚਾਰਾ 10th plus 2 ਚੋਂ ਨਿਕਲਿਆ ਹਲੇ, ਉਹ ਬੱਚਾ ਸੋਚੇ ਮੈਂ ਘਰੇ ਕਿਤਾਬਾਂ ਤੋਂ ਬੈਠ ਕੇ ਪੜ੍ਹ ਲੂੰਗਾ ਮੈਂ, ਤਾਂ ਉਹ 2-2.5 ਲੱਖ ਬੱਚੇ ਦੇ ਵਿੱਚ ਕੰਪੀਟੀਸ਼ਨ 'ਚ ਕਿਤੇ ਵੀ ਨਹੀਂ ਹੈਗਾ ਜੀ। ਗੱਲ ਸੱਚੀ ਹੈ, ਠੀਕ ਹੈ, ਤੁਹਾਨੂੰ ਬੁਰੀ ਜ਼ਰੂਰ ਲੱਗੂਗੀ, ਬਟ ਟੂ ਬੀ ਹੋਨੈਸਟ ਇਹ ਰਿਐਲਿਟੀ ਆ। ਤੁਸੀਂ ਨਹੀਂ ਤਾਂ ਅਜ਼ਮਾ ਕੇ ਇੱਕ ਵਾਰ ਠੋਕਰ ਖਾ ਕੇ ਦੇਖ ਸਕਦੇ ਹੋ।
ਸਰ, ਫੀਸ ਕਿੰਨੀ ਮੰਥ ਦੀ ਐਂਡ ਤੁਸੀਂ WhatsApp 'ਤੇ ਰਿਪਲਾਈ ਵੀ ਨਹੀਂ ਕਰਦੇ? ਹਾਂਜੀ, ਦੇਖ ਲਓ, ਤੁਹਾਡਾ ਵੀ ਸ਼ਾਇਦ ਇੱਥੇ ਕਿਤੇ ਕੋਈ ਮੈਸੇਜ ਆਇਆ ਹੋਵੇਗਾ WhatsApp 'ਤੇ, ਠੀਕ ਆ। ਚੈੱਕ ਕਰਿਓ ਤਾਂ ਮਾੜਾ ਮੈਨੂੰ ਦੱਸਿਓ ਤੁਹਾਡਾ ਕਿੱਥੇ ਇੱਕ ਮੈਸੇਜ ਆਇਆ ਹੋਇਆ। ਤੁਸੀਂ ਫਿਰ ਖੁਦ ਇਸ ਚੀਜ਼ ਨੂੰ ਦੱਸਿਓ ਵੀ, ਠੀਕ ਹੈ। ਮੈਂ ਤੁਹਾਨੂੰ ਵਾਰ ਵਾਰ ਕਹਿ ਰਿਹਾ ਬੱਚੇ, ਹਾਲੇ ਤੁਹਾਡੇ ਸਾਰੇ ਮੈਸੇਜਸ, ਕਾਲਸ ਹਾਲੇ ਸਾਰੇ ਪੈਂਡਿੰਗ ਹੋਲਡ ਪਏ ਨੇ, ਠੀਕ ਆ। ਲੋਟਸ ਆਫ ਮੈਸੇਜਸ, ਤੁਹਾਡਾ ਇੰਨਾ ਸਾਰਾ ਪਿਆਰ ਮਿਲ ਰਿਹਾ ਬਹੁਤ ਜ਼ਿਆਦਾ, ਬਟ ਟੂ ਬੀ ਹਾਲੇ ਤੁਹਾਨੂੰ ਵੇਟ ਕਰਨਾ ਪਏਗਾ ਸਭ ਚੀਜ਼ਾਂ ਨੂੰ ਲੈ ਕੇ, ਠੀਕ ਹੈ। ਜਿਵੇਂ ਹੀ ਬੈਚ ਸਟਾਰਟ ਹੋਏਗਾ, ਇਹ ਤੁਹਾਡੇ ਸਾਰੇ ਇਕੱਲੇ ਇਕੱਲੇ ਮੈਸੇਜ ਦਾ ਰਿਪਲਾਈ ਹੋ ਜਾਏਗਾ ਸਭ ਚੀਜ਼ਾਂ ਦਾ, ਹੈ ਨਾ। ਅਤੇ ਤੁਸੀਂ ਹਾਲੇ ਵੇਟ ਕਰੋ ਜਸਟ। ਕਾਲ 'ਤੇ ਹਾਲੇ ਸਭ ਚੀਜ਼ਾਂ ਹਾਲੇ ਆਪਾਂ ਆਫ ਹੀ ਕੀਤਾ ਹੋਇਆ ਸਾਰਾ ਸਿਸਟਮ, ਦੇਖ ਸਕਦੇ ਹੋ। ਕਾਲਸ ਦੇਖ ਲਓ, ਸੇਮ ਕਾਲਸ 'ਤੇ ਕਾਲ ਸਾਰਾ ਦੇਖਿਆ, ਰੈੱਡ ਰੈੱਡ ਹੋਇਆ ਪਿਆ ਸਭ ਚੀਜ਼ਾਂ, ਹੈ ਨਾ, ਦੇਖ ਰਹੇ ਹੋ। ਇਹ ਤਾਂ ਹਾਲੇ ਕਿਸੇ ਬੱਚੇ ਦਾ ਰਿਪਲਾਈ ਨਹੀਂ ਦਿੱਤਾ ਜਾ ਰਿਹਾ ਹੈਗਾ, ਠੀਕ ਹੈ। ਵੇਟ ਬਸ ਜਸਟ।
ਸਰ, ਕੈਸੇ ਹੋ ਆਪ? ਐਸਾ ਹੂੰ ਮੈਂ। ਸਰ, ਪਲੀਜ਼ ਮੇਰਾ ਕਾਲ ਚੱਕ ਲਓ, ਮੈਂ ਇੱਕ ਇੰਪੋਰਟੈਂਟ ਗੱਲ ਕਰਨੀ ਤੁਹਾਡੇ ਨਾਲ। ਸਰ, ਸਾਰੇ ਬੱਚਿਆਂ ਨੇ ਇੰਪੋਰਟੈਂਟ ਗੱਲਾਂ ਹੀ ਕਰਨੀਆਂ ਨੇ ਜੀ, ਹੈ ਨਾ। ਅਤੇ ਤੁਸੀਂ ਦੇਖ ਸਕਦੇ ਹੋ ਕਾਲਸ ਹਰੇ ਕਿਸੇ ਬੱਚੇ ਦੇ ਪਿਕ ਆਊਟ ਨਹੀਂ ਹੋ ਰਹੇ ਹੈਗੇ, ਫੋਨ ਵੱਜ ਰਿਹਾ ਸੀ, ਹੈ ਨਾ। ਅਤੇ ਇਹਦੀ ਰੀਜ਼ਨ ਵੀ ਤੁਹਾਨੂੰ ਦੱਸਿਆ ਮੈਂ ਸਾਰਾ ਸਟੋਰੀ ਦੇ ਵਿੱਚ, ਮੈਂ ਦੱਸੇ ਰਿਹਾ ਕੀ ਰੀਜ਼ਨ ਹੈ, ਕੀ ਸਭ ਚੀਜ਼ਾਂ ਲੈ ਕੇ, ਠੀਕ ਹੈ। ਅਤੇ ਫਿਰ ਵੀ ਜੇ ਤੁਸੀਂ ਬਹੁਤ ਜ਼ਿਆਦਾ ਕੋਈ ਅਰਜੈਂਟ ਕੰਮ ਆ, ਤੁਸੀਂ ਆ ਕੇ ਆਪਣਾ ਅਕੈਡਮੀ ਆ ਵਿਜ਼ਿਟ ਹੀ ਕਰੋ। ਵਿਜ਼ਿਟ ਕਰਕੇ ਮੇਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਬੈਠ ਕੇ, ਠੀਕ ਹੈ। ਉਹ ਵੀ ਮੇਰੇ ਸੈਕਟਰੀ ਤੋਂ ਲੈ ਕੇ ਤੁਸੀਂ ਅਪੋਇੰਟਮੈਂਟ ਲੈ ਕੇ ਮੇਰੇ ਨਾਲ ਮਿਲ ਲਿਓ, ਠੀਕ ਹੈ ਜੀ।
ਸਰ, ਮੈਂ BA ਕਰ ਰਿਹਾ ਅਤੇ ਹਾਲੇ 2 ਸਾਲ ਹੈ ਮੇਰੇ ਕੋਲ, ਕੁਝ ਪੜ੍ਹ ਸਕਦਾ ਮੈਂ SI ਦੇ ਲਈ? ਹਾਂਜੀ, ਇਹ ਬਹੁਤ ਵਧੀਆ ਕੁਐਸਚਨ ਆ ਜਿਹੜਾ ਪੁੱਛਿਆ ਬੱਚੇ ਨੇ, ਕਿਉਂਕਿ ਦੇਖੋ ਹੁਣ BA ਵਿਚਾਰਾ 3 ਸਾਲ ਬੱਚੇ ਨੇ BA 'ਚ ਇੰਨਾ ਕਰਨ ਨੂੰ ਕੁਛ ਵੀ ਨਹੀਂ ਹੈਗਾ, ਠੀਕ ਹੈ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਤੁਸੀਂ ਉਹਨੂੰ ਚਾਹੇ ਪ੍ਰਾਈਵੇਟ ਕਰਕੇ ਆਪਣਾ ਤੁਸੀਂ ਨਾਲ ਨਾਲ ਕੰਪੀਟੀਟਿਵ ਐਗਜ਼ਾਮ ਦੀ ਵੀ ਤਿਆਰੀ ਕਰ ਸਕਦੇ ਹੋ, ਇੱਕ ਬੈਸਟ ਆਪਸ਼ਨ ਹੈ, ਠੀਕ ਹੈ। ਕਿਉਂਕਿ ਸਿਰਫ ਐਲੀਜੀਬਿਲਟੀ ਚਾਹੀਦੀ ਤੁਹਾਨੂੰ, ਤੁਹਾਡੀ BA graduation ਹੋਣੀ ਚਾਹੀਦੀ ਹੈ ਸਬ ਇੰਸਪੈਕਟਰ ਦੇ ਲਈ, ਅਤੇ ਨਾਲ ਨਾਲ ਤੁਸੀਂ ਜਿਹੜੀ ਪ੍ਰੈਪਰੇਸ਼ਨ ਕਰਦੇ ਹੋ ਆਪਣੀ ਸਬ ਇੰਸਪੈਕਟਰ ਦੀ, ਅਤੇ ਜੇ ਹੋ ਸਕਦਾ ਤੁਸੀਂ ਛੋਟੇ ਤੋਂ ਸਟਾਰਟਿੰਗ ਕਰੋ, ਠੀਕ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਪੇਪਰ ਦਾ ਲੈਵਲ ਕੀ ਹੈ। ਕੋਈ ਬੁੱਕ ਦੱਸ ਦਿਓ ਸਰ। ਹਾਂਜੀ, ਕੀ ਟੇਸਟ ਆ ਤੁਹਾਡਾ ਬੁੱਕ ਨੂੰ ਲੈ ਕੇ? ਮੈਂ ਹੀ ਬੁੱਕ ਲਵਰ ਅਤੇ ਹਾਲੇ ਤਾਂ ਤਿੰਨ ਬੁੱਕਸ ਚੱਲ ਰਹੀਆਂ ਨੇ ਮੇਰੀਆਂ, ਜਿਵੇਂ ਫਿਨਿਸ਼ ਹੋਣਗੀਆਂ ਫਿਰ ਨੈਕਸਟ ਕਰਾਂਗੇ। ਜੇ ਸਰ NCC ਨਾ ਲਈਏ ਤਾਂ ਕੁਝ ਹੁੰਦਾ ਤਾਂ ਨਹੀਂ? ਨਾ ਕਰੀਏ, 1% ਵੀ ਫਰਕ ਨਹੀਂ ਪੈਂਦਾ ਕਿਸੇ ਨੂੰ, ਠੀਕ ਹੈ। ਤੁਸੀਂ NCC ਕਰੋ ਨਾ ਕਰੋ, ਨੋ ਮੈਟਰ। ਪੰਜਾਬ ਪੁਲਿਸ ਲਈ ਤੁਹਾਨੂੰ ਇਹ ਕੁਛ ਕੰਪਲਸਰੀ ਨਹੀਂ ਹੈਗਾ, ਨਾ ਹੀ ਆਰਮੀ 'ਚ ਜਾਣ ਲਈ ਕੰਪਲਸਰੀ ਹੈ। ਸਰ, ਹਾਈਟ ਦੀ ਮੈਡੀਸਨ ਦੱਸ ਸਕਦੇ ਹੋ? ਦੇਖੋ ਜੀ, ਇਹ ਸਾਰਾ ਤੁਹਾਡਾ ਜੈਨੇਟਿਕ 'ਤੇ ਡਿਪੈਂਡ ਕਰਦਾ। ਕੁਛ ਅੱਧਾ ਇੱਕ ਇੰਚ ਹਾਈਟ ਆ ਜਿਹੜੀ ਤੁਹਾਡੀ ਗਲਤੀ ਦੇ ਨਾਲ ਰੁਕੀ ਹੁੰਦੀ ਆ, ਉਹ ਤੁਸੀਂ ground stretching, good diet, nutrition, ਹੈ ਨਾ, ਉਹ ਸਭ ਚੀਜ਼ਾਂ ਦੇ ਨਾਲ ਤੁਸੀਂ ਸਹੀ ਕਰ ਸਕਦੇ ਹੋ। ਬਟ ਪ੍ਰੋਪਰ ਕੋਈ ਇਸ ਤਰ੍ਹਾਂ ਦੀ ਕੋਈ ਦਵਾਈ ਨਹੀਂ ਬਣੀ ਹੈਗੀ ਕਿ ਹਾਂ ਤੁਸੀਂ 5 ਫੁੱਟ ਦੇ ਹੋ, ਤੁਸੀਂ 6 ਫੁੱਟ ਦੇ ਹੋ ਜਾਓਗੇ, ਐਵੇਂ ਦਾ ਕੁਛ ਨਹੀਂ ਹੈਗਾ। ਇਹ ਨੀ ਪੇਨ ਸੈੱਟ ਹੀ ਨਹੀਂ ਹੋ ਰਿਹਾ, ਅੱਜ 16 ਦਿਨ ਹੋ ਗਏ। ਹਾਂ, ਬੜੀ ਮੈਂ ਸਮਝਦਾ it's hard time, ਠੀਕ ਹੈ, ਬਟ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਆਪਾਂ ਟਰੈਲਾ ਜਿਹੜਾ ਪਾਸ ਕਰ ਚੁੱਕੇ ਹਾਂ, ਠੀਕ ਹੈ। ਤਾਂ ਹੁਣ ਮੈਨੂੰ ਇਸ ਚੀਜ਼ ਦੀ ਬੇਫਿਕਰੀ ਹੈ, ਹੈ ਨਾ, ਇੱਕ ਦਿਨ ਵਾਸਤੇ ਜਾਂ ਜੋ ਵੀ ਆ, ਹਾਲੇ ਬੋਡੀ ਨੂੰ ਰਿਕਵਰੀ 'ਤੇ ਰੱਖੋ ਮੋਡ 'ਤੇ, ਜਿਵੇਂ ਹਾਲੇ ਰਿਜ਼ਲਟ ਆਉਂਦਾ ਸਭ ਚੀਜ਼ਾਂ ਕਰਕੇ, ਤਾਂ ਤੁਸੀਂ ਟੈਨਸ਼ਨ ਨਾ ਲਓ। ਮੈਨੂੰ ਜ਼ੀਰੋ ਟਾਈਮ ਲਈ ਹੀ ਆਪਾਂ ਫੇਮਸ ਹਾਂ, ਠੀਕ ਹੈ, ਕਿ ਜ਼ੀਰੋ ਟਾਈਮ ਲਈ ਆਪਾਂ ਸਾਰਾ ਕੁਛ ਕਰ ਦਿੰਦੇ ਬੱਚੇ ਦਾ। ਤਾਂ ਟਰਾਇਲ ਦੀ ਨਾ ਟੈਨਸ਼ਨ ਲਓ, ਟਰਾਇਲ ਤਾਂ ਕਢਾ ਹੀ ਦੇਣਾ ਹੈ, ਠੀਕ ਹੈ। ਉਹ ਤਾਂ ਜਿਵੇਂ ਮਰਜ਼ੀ ਕਢਾਈਏ, ਜੋ ਮਰਜ਼ੀ ਕਰੀਏ, ਠੀਕ ਹੈ। ਅਤੇ ਟਰਾਇਲ ਦੀ ਟੈਨਸ਼ਨ ਨਾ ਲਓ ਤੁਸੀਂ, ਹਾਲੇ ਰਿਕਵਰੀ 'ਤੇ ਧਿਆਨ ਦਿਓ, ਬੋਡੀ ਨੂੰ ਰਿਕਵਰ ਹੋਣ ਦਿਓ, ਠੀਕ ਹੈ। ਬਾਕੀ ਭਰੋਸਾ ਰੱਖੋ ਮੇਰੇ 'ਤੇ, ਮੈਂ ਆਪਣੇ ਆਪ ਸਾਰਾ ਕੁਛ ਸਹੀ ਕਰ ਦਿੰਦਾ। ਸਰ, ਇੱਕ ਮੰਥ ਇਨਫ ਆ ਫਿਜ਼ੀਕਲ ਕਲੀਅਰ ਲਈ ਵਾਸਤੇ? ਇਹ ਸਵਾਲ ਕਿਸ ਤਰ੍ਹਾਂ ਦਾ ਮੈਨੂੰ ਸਮਝ ਨਹੀਂ ਆ ਰਹੀ ਹੈ ਨਾ। ਇਹ ਤਾਂ ਉਹੀ ਆ ਕਿ ਤੁਹਾਨੂੰ ਕੋਈ ਤੁਸੀਂ ਕਹੋ ਕਿਸੇ ਚੀਜ਼ ਨੂੰ, ਹੈ ਨਾ, ਕਿ ਯਾਰ ਮੈਂ ਪਟਵਾਰੀ ਬਣਨਾ ਹੈ ਅਤੇ ਇੱਕ ਮਹੀਨਾ ਬਹੁਤ ਆ, ਹੈ ਨਾ, ਜਾਂ ਤੁਸੀਂ ਕਹੋ IAS ਬਣਨਾ ਹੈ, ਇੱਕ ਮਹੀਨਾ ਬਹੁਤ ਆ, ਕੋਂਸਟੇਬਲ ਬਣਨਾ ਇੱਕ ਮਹੀਨਾ ਬਹੁਤ ਆ। ਤੁਸੀਂ ਦੱਸੋ, ਤੁਸੀਂ ਉਨੀਆਂ ਬੁੱਕਸ, ਉਹਨਾਂ ਸਾਰਾ ਸਭ ਚੀਜ਼ਾਂ, ਚੈਪਟਰ, ਸਿਲੇਬਸ ਸਾਰਾ ਕਵਰ ਕਰ ਸਕਦੇ ਹੋ? ਠੀਕ ਹੈ। ਫਿਜ਼ੀਕਲ ਇੰਨਾ ਸਸਤਾ ਕਾਹਤੇ ਮੰਨਦੇ ਹੋ? ਫਿਰ ਤੁਹਾਡੇ ਵਰਗੇ ਬੱਚਿਆਂ ਨੂੰ ਪਤਾ ਲੱਗਦਾ ਗਰਾਊਂਡ 'ਚ ਆ ਕੇ ਵੀ ਪਹਿਲੀ ਵਾਰ ਵੀ ਗਰਾਊਂਡ ਕੀ ਚੀਜ਼ ਹੁੰਦੀ ਹੈ, ਠੀਕ ਹੈ। ਜਦੋਂ ਫੇਲ ਹੋ ਜਾਂਦੇ ਨੇ ਤੁਹਾਡੇ ਵਰਗੇ ਬੱਚੇ, ਫਿਰ ਕੀ ਆ, ਫਿਰ ਕਿਸੇ ਕੋਚਾਂ ਦਾ ਜੋ ਉਹ ਕੱਢਦੇ ਹੋ, ਕਸੂਰ ਕੱਢਦੇ ਹੋ, ਠੀਕ ਹੈ। ਆਪਣੀ ਗਲਤੀ ਤਾਂ ਮੰਨਣੀ ਹੁੰਦੀ ਹੈਗੀ, ਹੈ ਨਾ, ਵੀ ਇੱਕ ਮਹੀਨੇ ਦੇ ਵਿੱਚ ਕੋਈ ਗੱਲ ਨਹੀਂ। ਫਿਰ ਉਹ ਜਿਹੜੀ ਫਿਜ਼ੀਕਲ ਨੂੰ ਦਿੱਤੀ ਹੋਈ ਤੁਸੀਂ ਢਿੱਲ ਆ, ਠੀਕ ਆ, ਉਹ ਜਿਹੜਾ ਤੁਹਾਡੀ ਆਲਸਪੁਣਾ ਹਾਲੇ ਬੈਠਿਆ ਹੋਇਆ ਹੱਡਾਂ ਦੇ ਵਿੱਚ, ਫਿਰ ਉਹ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਤੁਹਾਨੂੰ ਠੋਕਰ ਵੱਜਦੇ ਨਾ, ਇੱਕ ਸਾਲ ਤੁਹਾਡਾ ਗੈਪ ਪਿੱਛੇ ਜਾਂਦਾ ਨਾ, ਫਿਰ ਤੁਹਾਡੇ ਵਰਗੇ ਬੱਚਿਆਂ ਨੂੰ ਪਤਾ ਲੱਗਦਾ ਕਿ ਯਾਰ ਹਾਂ ਇੱਕ ਮਹੀਨਾ ਫਿਜ਼ੀਕਲ 'ਚ ਕੁਛ ਵੀ ਨਹੀਂ ਹੁੰਦਾ ਹੈਗਾ। ਅੰਮ੍ਰਿਤਸਰ ਵਿੱਚ ਕੋਚਿੰਗ ਸੈਂਟਰ ਕਿੱਥੇ ਸਰ ਤੁਹਾਡਾ? ਸੌਰੀ ਮੈਡਮ, ਹਾਲੇ ਅੰਮ੍ਰਿਤਸਰ ਨਹੀਂ ਆਪਾਂ ਬ੍ਰਾਂਚ ਖੋਲ੍ਹੀ ਹੈਗੀ, ਹਾਲੇ ਆਪਣੀ ਦੋ ਹੀ ਬ੍ਰਾਂਚ ਹੈ ਫਿਲਹਾਲ। ਜੇ ਤੁਸੀਂ ਸਪੋਰਟ ਕਰੋ ਤਾਂ ਆਪਾਂ ਖੋਲ੍ਹ ਸਕਦੇ ਹਾਂ, ਕਰੋ ਕੰਟੈਕਟ ਮੈਨੂੰ, ਠੀਕ ਹੈ। ਕਿੰਨੀ ਸਟੱਡੀ ਚਾਹੀਦੀ ਹੈ ਵੀਰ ਜੀ ਇਸ ਲਈ? ਇਹ ਕੋਈ ਵਿਚਾਰਾ ਪੰਜਵੀਂ ਛੇਵੀਂ 'ਚ ਬੱਚਾ ਪੜ੍ਹਦਾ ਅਤੇ DP ਲੱਗੀ ਸੀ, ਮੈਂ ਉਹ 'ਚ ਦੇਖਿਆ ਛੋਟਾ ਜਿਹਾ ਵਿਚਾਰਾ ਬੱਚਾ ਹਾਲੇ ਹੈ ਨਾ। ਅਤੇ ਬੱਚੇ ਹਾਲੇ ਤੁਸੀਂ ਪੜ੍ਹਾਈ 'ਤੇ ਧਿਆਨ ਦਿਓ। ਕਾਲਸ ਵੀ ਵਿਚਾਰੇ ਇਸ ਤਰ੍ਹਾਂ ਦੇ ਬੱਚੇ ਕਰਦੇ ਨੇ, ਉਹ ਨੰਬਰ ਦਿੱਤਾ ਹੁੰਦਾ ਅਤੇ ਫਿਰ ਉਹ ਮਿਲਾਉਣ ਲੱਗ ਜਾਂਦੇ ਨੇ ਹੈ ਨਾ, ਵੀ ਸਾਨੂੰ ਜੋਬ ਮਿਲ ਜੂ। ਹਾਲੇ ਤੁਸੀਂ ਪੰਜਵੀਂ ਪਾਸ ਨਹੀਂ ਕੀਤੀ ਹੈ ਨਾ, ਅੱਠਵੀਂ ਪਾਸ ਨਹੀਂ ਕੀਤੀ ਤੁਸੀਂ, ਹਾਲੇ ਥੋੜ੍ਹਾ ਜਿਹਾ ਪੜ੍ਹੋ ਬੱਚੇ, ਠੀਕ ਹੈ। 10th plus 2 ਪਾਸ ਕਰੋ, ਫਿਰ ਉਸ ਤੋਂ ਬਾਅਦ ਮੇਰੇ ਨਾਲ ਕੰਟੈਕਟ ਕਰ ਲਓ।
ਸਰ, ਕੁੜੀ ਦੇ ਪੰਜਾਬ ਪੁਲਿਸ ਦੇ ਪੇਪਰ ਵਿੱਚੋਂ 60 ਨੰਬਰ ਨੇ, ਸਿਲੈਕਟ ਹੋ ਸਕਦੇ SC caste ਆ? ਹਾਂਜੀ, ਤੇ ਇਹ ਤਾਂ ਜ਼ਰੂਰ ਦੱਸ ਦਿਓ ਵੀ 100 ਦੇ ਵਿੱਚੋਂ ਨੇ ਕਿ 150 ਚੋਂ ਨੇ, ਜ਼ਰੂਰ ਇਹ ਦੱਸ ਦਿਓ, ਠੀਕ ਹੈ। ਸਰ, ਜਨਰਲ ਫੀਮੇਲ 100 ਨਹੀਂ 62 ਨੰਬਰਾਂ ਫਿਜ਼ੀਕਲ ਦਾ ਕੋਈ ਚਾਂਸ ਹੈ? ਦੇਖੋ ਜੀ, ਪਹਿਲਾਂ ਤਾਂ ਦੱਸੋ 100 ਚੋਂ ਨੇ ਕਿ 150 ਚੋਂ ਨੇ, ਠੀਕ ਹੈ। ਕਈ ਬੱਚਿਆਂ ਦਾ ਇਹ ਪਤਾ ਨਹੀਂ ਲੱਗਦਾ ਹੈਗਾ। ਤੇ ਦੂਸਰਾ, ਤੁਹਾਡੇ ਹਾਲੇ ਤਾਂ ਆਪਣਾ ਰਿਜ਼ਲਟ ਆਉਣਾ ਹੈ, ਹਾਲੇ ਨੋਮੀਨੇਸ਼ਨ ਦੇ ਹੋ ਕੇ ਤੁਹਾਡੇ ਅਪ ਹੋਣਗੇ ਨੰਬਰ, ਤੁਸੀਂ ਤਿਆਰੀ ਹੈ ਜਿਹੜੀ ਜ਼ਰੂਰ ਕਰੋ। ਯਾਰ, ਅਕੈਡਮੀ ਵਿੱਚ ਐਡਮਿਸ਼ਨ ਕਦੋਂ ਚੱਲਣਗੀਆਂ, ਕਦੋਂ ਫਿਰ ਬੱਚੇ? ਜਦੋਂ ਹਲੇ ਆਪਣਾ ਪੰਜਾਬ ਪੁਲਿਸ ਫਿਜ਼ੀਕਲ ਦਾ ਬੈਚ ਹੈ ਜਿਹੜਾ ਤੇ ਜੇਲ੍ਹ ਵਾਰਡਨ ਵਾਲਾ ਬੈਚ ਹੈ ਜਿਹੜਾ ਫਿਨਿਸ਼ ਹੋ ਜਾਏਗਾ, ਤੇ ਉਸ ਤੋਂ ਬਾਅਦ ਆਪਾਂ ਓਪਨ ਕਰਾਂਗੇ ਐਡਮਿਸ਼ਨ ਸਾਰੀਆਂ। ਪੁਲਿਸ ਭਰਤੀ ਜੁਆਇਨ ਕਰਨ ਲਈ ਪਲੱਸ 2 ਦੀ ਕੰਪਲਸਰੀ ਆ, ਪਰਸੈਂਟੇਜ ਕੰਪਲਸਰੀ? ਨਹੀਂ, ਪਰਸੈਂਟੇਜ ਦਾ ਕੋਈ ਮੈਟਰ ਨਹੀਂ, ਤੁਸੀਂ ਪਾਸ ਹੋਣਾ ਚਾਹੀਦਾ, 45% ਮਾਰਕਸ ਆਏ ਤੁਹਾਡੇ ਪਲੱਸ ਹੋਣੇ ਚਾਹੀਦੇ ਨੇ, ਨੋ ਮੈਟਰ ਤੁਹਾਡੀ ਕੀ ਪਰਸੈਂਟੇਜ। ਵੀਰ ਜੀ, ਹੱਥ 'ਤੇ ਟੈਟੂ ਬਣਿਆ ਹੋਇਆ, ਕਿ ਪੰਜਾਬ ਪੁਲਿਸ ਵਿੱਚ ਭਰਤੀ ਹੋ ਸਕਦਾ? ਫੋਟੋ ਭੇਜ ਦਿਓ ਜੀ, ਠੀਕ ਹੈ, ਫਿਰ ਦੇਖਦੇ ਹਾਂ। ਸਰ, ਕੁੱਟ ਬਹੁਤ ਪੈਂਦੀ ਹੈ ਸਾਡੀ ਮੈਡਮ ਤੋਂ, ਹੁਣ ਤੁਸੀਂ ਦੱਸੋ ਕੀ ਕਰੀਏ ਜੀ? ਪੜ੍ਹੋ, ਨਹੀਂ ਤਾਂ ਇੱਦਾਂ ਹੀ ਕੁੱਟ ਪੈਂਦੀ ਰਹੂ ਤੁਹਾਡੇ, ਠੀਕ ਹੈ। ਪੜ੍ਹਾਈ ਕਰੋ ਬੱਚੇ, ਸਟਿਕਨੈਸ ਜ਼ਰੂਰੀ ਹੈ, ਜੇ ਨਹੀਂ ਸਟਿਕਨੈਸ ਰੱਖਦੇ ਹੈਗੇ ਫਿਰ ਤੁਹਾਡੇ ਵਰਗੇ ਬੱਚੇ ਪੜ੍ਹ ਨਹੀਂ ਪਾਉਂਦੇ ਹੈਗੇ। ਚਾਰ ਹੀ ਤਰੀਕੇ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਨਾਲ ਜਾਂ ਡੰਡੇ ਨਾਲ। ਸਰ, ਲੁਧਿਆਣੇ ਵਿੱਚ ਐਗਜ਼ੈਕਟ ਲੋਕੇਸ਼ਨ ਕਿੱਥੇ ਅਕੈਡਮੀ ਦੀ? ਚਲੋ ਤੁਹਾਨੂੰ ਲੈ ਹੀ ਚੱਲਦਾ ਅਕੈਡਮੀ ਆਪਣੀ, ਠੀਕ ਆ। ਇਹ ਆਪਣਾ ਹਾਈ ਸਕੂਲ ਦੇ ਬੈਕ ਸਾਈਡ, ਆਲਮਗੀਰ ਪਿੰਡ, ਠੀਕ ਆ। ਆ ਇੱਧਰ ਹਾਈ ਸਕੂਲ ਇੱਧਰ, ਠੀਕ ਆ। ਤੇ ਆਪਾਂ ਚੱਲੇ ਹਾਂ ਆਪਣੀ ਅਕੈਡਮੀ, ਬਸ ਜਸਟ ਟੂ ਵੇਟ, ਤੇ ਪਹੁੰਚ ਗਏ, ਬਸ ਪਹੁੰਚ ਗਏ, ਪਹੁੰਚ ਗਏ। ਤੁਹਾਨੂੰ ਇਸ ਤਰ੍ਹਾਂ ਆ ਕਲੋਨੀ ਮਿਲੇਗੀ, ਦੇਖੋ, ਠੀਕ ਹੈ, ਸਾਹਮਣੇ ਫਰੰਟ ਤੇ ਕਲੋਨੀ ਹੈ, ਆ ਬੋਰਡ ਲੱਗਾ ਆਪਣਾ ਐਂਡ ਆ ਆਪਣੀ ਅਕੈਡਮੀ ਦਾ ਮੇਨ ਆਫਿਸ। ਤੁਸੀਂ ਇੱਥੇ ਆ ਕੇ ਕੰਟੈਕਟ ਜਿਹੜਾ ਕਰ ਸਕਦੇ ਹੋ। ਇੱਦਾਂ ਲੈ ਪਹੁੰਚ ਗਏ ਆਰ ਅਕੈਡਮੀ, ਠੀਕ ਹੈ ਜੀ, ਮਿਲਦੇ ਹਾਂ।
ਨਹੀਂ ਤੇ ਪਲੱਸ 2 ਦੀ ਨਾਨ ਮੈਡੀਕਲ ਰੱਖ ਸਕਦਾ ਜਾਂ ਆਰਟਸ, ਨੋ ਮੈਟਰ, ਠੀਕ ਹੈ। ਜੇ ਤੁਸੀਂ ਨਾਨ ਮੈਡੀਕਲ ਰੱਖ ਸਕਦੇ ਹੋ, ਵੈਲ ਐਂਡ ਗੁੱਡ ਆ, ਨਹੀਂ ਰੱਖਣੀ ਹੈਗੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਇਹਦੇ 'ਚ ਐਵੇਂ ਦਾ ਕੋਈ ਸਬਜੈਕਟ ਮੈਟਰ ਨਹੀਂ ਕਰਦੇ ਹੈਗੇ। ਸਰ, ਪੰਜਾਬ ਪੁਲਿਸ ਭਰਤੀ ਹੋਣ ਲਈ ਲਾਸਟ ਏਜ ਕਿੰਨੀ ਹੈ ਜਿਸ ਤੋਂ ਬਾਅਦ ਉਹ ਭਰਤੀ ਨਹੀਂ ਹੋ ਸਕਦੇ ਹੈਗੇ? ਦੇਖੋ ਜੀ, ਜੇ ਤੁਸੀਂ SC caste 28, 32, ਜੇ ਤੁਹਾਡੀ ਏਜ ਜਨਰਲ ਕਾਸਟ ਆ ਫਿਰ ਤੁਸੀਂ 28, ਮੁੰਡਾ ਕੁੜੀ ਸਭ ਦੀ। ਸਰ, ਮੈਂ ਪਲੱਸ 2 ਤੋਂ ਬਾਅਦ ਕੀ ਕਰਾਂ? ਮੈਂ ਪੰਜਾਬ ਪੁਲਿਸ ਭਰਤੀ ਹੋਣਾ, ਮੇਰੀ ਏਜ 16 ਸਾਲ। ਕੁਛ ਨਹੀਂ ਕਰਨਾ, ਮੇਰੇ ਕੋਲ ਆ ਕੇ ਭਰਤੀ ਹੋਵੋ ਤੁਸੀਂ, ਠੀਕ ਹੈ। ਆਪੀ ਅੱਗੇ ਤੁਹਾਡੇ ਆਪਾਂ ਫਾਰਮ ਭਰਨ ਤੋਂ ਲੈ ਕੇ ਵਰਦੀ ਪੈਣ ਤੱਕ ਸਾਰਾ ਸਫ਼ਰ ਆ ਜਿਹੜਾ ਤੁਸੀਂ ਮੇਰੇ ਨਾਲ ਤੈਅ ਕਰੋਗੇ।
ਤਿਆਰੀ ਕਰਾ ਦਿਓ ਸਰ ਜੀ ਜੇਲ੍ਹ ਵਾਰਡਨ ਦੇ ਪੇਪਰ ਦੀ। ਬੱਚੇ, ਹੁਣ ਤਾਂ ਟਾਈਮ ਬਹੁਤ ਅਪ ਹੋ ਚੁੱਕਿਆ, ਹੁਣ 10-15 ਦਿਨ ਤਾਂ ਤੁਹਾਡੇ ਕੋਲ ਸਾਰੇ ਨੇ, ਕੀ ਤੁਸੀਂ ਉਹਦੇ ਵਿੱਚ ਤਿਆਰੀ ਕਰੋਗੇ? ਠੀਕ ਹੈ, ਤਾਂ ਹੁਣ ਨਹੀਂ ਕੁਛ ਹੋ ਸਕਦਾ ਹੈਗਾ, ਠੀਕ ਹੈ। ਕੁਛ ਘੋਲ ਕੇ ਪਾਉਣ ਵਾਲੀ ਚੀਜ਼ ਤਾਂ ਹੈ ਨਹੀਂ ਇਹ ਕਿ ਤੁਹਾਡੇ ਦਿਮਾਗ ਵਿੱਚ ਅਸੀਂ ਘੋਲ ਕੇ ਪਾ ਦਾਂਗੇ, ਠੀਕ ਹੈ। ਥੋੜ੍ਹਾ ਪਹਿਲਾਂ ਜਾਗਿਆ ਕਰੋ, ਹੈ ਨਾ। ਇਹ ਕਿਸੇ ਕੁੜੀ ਦਾ ਕੁਐਸਚਨ ਹੈ, ਸਰ ਮੈਂ ਪਹਿਲਾਂ ਹੀ ਪੁੱਛਿਆ ਸੀਗਾ, ਕਹਿੰਦੇ ਮੇਰੀ ਹਾਈਟ ਘੱਟ ਆ ਅਤੇ ਮੇਰੀ ਏਜ ਅੱਧਾ ਕੁ ਇੰਚ ਘੱਟ ਆ ਹਾਈਟ ਅਤੇ ਏਜ 17 ਸਾਲ। ਦੇਖੋ ਜੀ, ਅਜੇ ਤੁਹਾਡੀ ਅੱਧਾ ਇੱਕ ਇੰਚ ਹਾਈਟ ਆ, ਮੈਂ ਤੁਹਾਨੂੰ ਪਹਿਲਾਂ ਹੀ ਸਟੋਰੀ ਦੱਸ ਚੁੱਕਾ, ਇਹ ਤੁਹਾਡੀ ਆਲਸਪੁਣੇ ਦੀ ਵਜ੍ਹਾ ਦੇ ਨਾਲ ਰੁਕੀ ਹੋਈ ਹੈ, ਠੀਕ ਹੈ। ਇੱਕ ਤਾਂ ਬੱਚਿਆਂ ਦੇ ਵਿੱਚ ਖੜ੍ਹੇ ਹੋਣ ਦਾ ਸਟਰਕਚਰ ਹੀ ਸਹੀ ਨਹੀਂ ਹੁੰਦਾ ਹੈਗਾ, ਠੀਕ ਆ, ਅਤੇ ਖਾਣ ਪੀਣ ਨੂੰ ਲੈ ਕੇ ਕੋਈ ਵਧੀਆ ਨਹੀਂ ਹੁੰਦਾ, ਨਾ ਕਿ ਤੁਸੀਂ ਕੋਈ ਗਰਾਊਂਡ ਜਾਂਦੇ ਹੋ, ਨਾ ਕੋਈ ਤੁਹਾਡੀ ਡਾਈਟ ਚੱਜ ਦੀ ਹੈ, ਨਾ ਤੁਸੀਂ ਸਲੀਪਿੰਗ ਤੁਹਾਡੀ ਗੁੱਡ ਆ, ਠੀਕ ਆ, ਨਾ ਕੋਈ ਤੁਸੀਂ ਕੋਈ ਸਟ੍ਰੈਚਿੰਗ ਕਰਨੀ ਹੈ ਕਿਸ ਤਰ੍ਹਾਂ ਦੀ, ਨਾ ਕੋਈ ਤੁਸੀਂ ਮਸਾਜ ਕਰਦੇ ਹੋ ਬੋਡੀ ਦੀ, ਕੁਛ ਵੀ ਤੁਸੀਂ ਨਹੀਂ ਕਰ ਰਹੇ ਹੈਗੇ। ਅਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਵੱਧ ਜੂਗੀ, ਕਿੱਦਾਂ ਇੱਦਾਂ ਕਿੱਦਾਂ ਵੱਧ ਜੂਗੀ ਹਾਈਟ? ਰਬੜ ਥੋੜ੍ਹੀ ਆ, ਬੋਡੀ ਹੈ ਥੋੜ੍ਹੀ, ਜੇ ਤੁਸੀਂ ਇਹਦੇ ਲਈ ਕੁਛ ਕਰੋਗੇ ਐਕਸਟਰਾ ਤਾਂ ਹੀ ਕੁਛ ਹੋ ਪਾਏਗਾ। ਧਿਆਨ ਦਿਓ ਥੋੜ੍ਹਾ। ਸਰ, ਜਿਵੇਂ ਆਪਾਂ ਪਲੱਸ 2 'ਚ ਜਿਵੇਂ ਜੂਨ ਦੇ ਹੋਲੀਡੇਜ਼ ਹੋਣਗੀਆਂ, ਉਸ ਤੋਂ ਬਾਅਦ ਇੱਕ ਮੰਥ ਪ੍ਰੈਕਟਿਸ ਦੇ ਲਈ ਆ ਸਕਦੇ ਹੋ? ਹਾਂਜੀ, welcome ਆ। ਤੁਸੀਂ ਇੱਕ ਮਹੀਨਾ, 10 ਦਿਨ, 15 ਦਿਨ ਜੋ ਵੀ ਲਗਾਉਣਾ ਚਾਹੋ ਤੁਸੀਂ ਲਗਾ ਸਕਦੇ ਹੋ, ਨੋ ਮੈਟਰ, ਠੀਕ ਹੈ, as you wish, welcome. Sir, long jump ਲਾਉਂਦੇ ਹੋਏ ਪੈਰ ਠੁੱਕ ਗਏ ਸੀ ਰਨਿੰਗ ਦੇ ਨਾਲ, ਜੰਪਸ ਦੇ ਨਾਲ, ਕੋਈ ਐਕਸਰਸਾਈਜ਼ ਦੱਸ ਦਿਓ। ਦੇਖੋ ਜੀ, ਇਹ ਸਭ ਤੋਂ ਪਹਿਲਾਂ ਤੁਸੀਂ ਜਾਓ ਫਿਜ਼ੀਓਥੈਰੇਪਿਸਟ ਕੋਲ, ਦਿਖਾਓ ਕੀ ਪ੍ਰੋਬਲਮ ਹੋਈ ਵੀ ਤੁਹਾਨੂੰ, ਕੀ ਨਹੀਂ। ਆਪ ਹੀ ਡਾਕਟਰ ਆਪ ਨਹੀਂ ਬਣੀਦਾ ਹੈਗਾ, ਠੀਕ ਹੈ। ਪਹਿਲਾਂ ਪ੍ਰੋਬਲਮ ਹੋਰ ਨਾ ਵਧਾ ਲਿਓ ਤੁਸੀਂ, ਕਿਤੇ ਕੁਛ ਹੋਰ ਹੋਇਆ ਹੋਵੇ ਤੁਸੀਂ ਹੋਰ ਐਕਸਰਸਾਈਜ਼ ਕਰੀ ਜਾਓ ਕੁਛ। ਹਮੇਸ਼ਾ ਸਪੈਸ਼ਲਿਸਟ ਪ੍ਰੈਫਰ ਕਰੋ, ਠੀਕ ਹੈ। ਫਿਜ਼ੀਓਥੈਰੇਪਿਸਟ ਕਿਸੇ ਚੀਜ਼ ਲਈ ਬਣੇ ਨੇ, ਜਾਓ ਉਹਨਾਂ ਕੋਲ, ਸਲਾਹ ਲਓ। How many students you give training? ਫਿਲਹਾਲ ਦੀ ਘੜੀ ਆਪਣੇ ਕੋਲ ਇੱਥੇ 100 ਪਲੱਸ ਬੱਚੇ ਦਾ ਬੈਚ ਚੱਲ ਰਿਹਾ, ਠੀਕ ਹੈ, ਅਤੇ ਉਹਦੇ ਵਿੱਚ ਕੁੜੀਆਂ ਮੁੰਡਿਆਂ ਨੂੰ ਟ੍ਰੇਨਿੰਗ ਜਿਹੜੀ ਕੀਤੀ ਜਾਂਦੀ ਹੈ, ਅਤੇ ਤਾਂ ਹੀ ਕਹਿ ਰਿਹਾ ਸੀਟਸ ਫੁੱਲ ਆ ਬੱਚੇ, ਠੀਕ। ਐਡਮਿਸ਼ਨ ਲੈਣੀ ਆ, 1 ਮੰਥ ਹੀ ਲਗਾ ਦਿਓ ਪਲੀਜ਼, ਬਹੁਤ ਨੀਡ ਆ, please please please. Sorry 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 ਬੱਚੇ, ਜਿਵੇਂ ਸੀਟ ਹੋਏਗੀ ਫਸਟ ਆਫ ਆਲ ਤੁਹਾਨੂੰ ਆਪਾਂ ਪ੍ਰੈਫਰੈਂਸ ਦੇ ਦਾਂਗੇ, ਬਟ ਫਿਲਹਾਲ ਦੀ ਘੜੀ ਸੀਟਸ। ਯਾਰ ਦਮ ਬਹੁਤ ਚਾਹੀਦਾ ਰਨਿੰਗ ਕਰਨ ਵੇਲੇ। ਚਲੋ ਸ਼ੁਕਰ ਆ ਤੁਹਾਨੂੰ ਪਤਾ ਲੱਗਿਆ, ਗਰਾਊਂਡ ਜਾ ਕੇ ਤੁਸੀਂ ਦੇਖਿਆ ਵੀ ਹਾਂ ਭਾਈ ਇਹ ਤਕੜੇ ਬੰਦੇ ਦਾ ਕੰਮ ਆ, ਠੀਕ ਹੈ। ਤਾਂ ਇੱਦਾਂ ਹੀ ਬੱਚੇ ਗਲਤੀਆਂ ਕਰਦੇ ਨੇ, ਗਰਾਊਂਡ ਨਹੀਂ ਜਾਂਦੇ ਹੈਗੇ, ਠੀਕ ਆ, ਅਤੇ ਜਦੋਂ ਲਾਸਟ ਟਾਈਮ 'ਤੇ ਗਰਾਊਂਡ ਦੇ ਵਿੱਚ ਜਾਂਦੇ ਨੇ ਤਾਂ ਫਿਰ ਪਤਾ ਲੱਗਦਾ ਕਿ ਹਾਂ ਕਿੰਨਾ ਕੁ ਜ਼ਿਆਦਾ ਔਖਾ ਕੰਮ ਆ ਸਾਰਾ। ਫਿਰ ਤੁਸੀਂ ਕਹਿੰਦੇ ਪੇਪਰ ਸਾਡੇ ਦੋ ਕਰਾ ਲਓ, ਫਿਜ਼ੀਕਲ ਰਹਿਣ ਦਿਓ। ਸਰ, 79 ਕੱਟ ਹੋ ਗਈ ਸੀ SSC ਦੀ BC category ਤੇ, 115 ਫਾਈਨਲ ਨੇ, ਸਿਲੈਕਸ਼ਨ ਦਾ ਕੋਈ ਚਾਂਸ? ਦੇਖੋ ਜੀ, ਤੁਹਾਡਾ ਕੰਮ ਆ ਸਭ ਤੋਂ ਪਹਿਲਾਂ ਤਾਂ ਫਿਜ਼ੀਕਲ ਦੇਣਾ, ਫਿਜ਼ੀਕਲ ਪਾਸ ਹੋਣਾ। ਤੁਸੀਂ ਫਾਈਨਲ ਲਿਸਟ ਬਾਰੇ ਤਾਂ ਹਾਲੇ ਸੋਚੋ ਹੀ ਨਾ, ਠੀਕ ਹੈ। ਬਹੁਤ ਲੰਬਾ ਪ੍ਰੋਸੈਸ ਹੁੰਦਾ, ਤੁਹਾਨੂੰ ਪਤਾ ਹੀ ਆਲਰੇਡੀ, ਠੀਕ ਹੈ। ਤਾਂ ਜਿੰਨਾ ਕੰਮ ਤੁਹਾਡੇ ਹੱਥ ਵਿੱਚ ਹੈਗਾ ਤੁਸੀਂ ਉਹ ਕਰੋ ਪਹਿਲਾਂ। ਨੰਬਰ ਤੁਹਾਡੇ ਬਹੁਤ ਵਧੀਆ ਨੇ, ਠੀਕ ਹੈ, ਮੈਂ ਨਿਰਾਸ਼ ਨਹੀਂ ਕਰੂੰਗਾ ਤੁਹਾਨੂੰ, ਬਟ ਵੈਕੈਂਸੀ ਵਧਾਈਆਂ ਗਈਆਂ ਸੀ ਹੋਰ ਸਭ ਚੀਜ਼ਾਂ ਲੈ ਕੇ, ਤਾਂ ਚਾਂਸਸ ਤੁਹਾਡੇ ਕਾਫੀ ਹੈ ਇਸ ਚੀਜ਼ ਨੂੰ ਲੈ ਕੇ। Good, all the best for physical. ਭਾਅ ਜੀ ਤੁਸੀਂ ਜਵਾਬ ਨਹੀਂ ਦਿੰਦੇ, ਮੈਂ ਪਹਿਲਾਂ ਵੀ ਕੁਐਸਚਨ ਪੁੱਛਿਆ ਸੀ, ਭਾਅ ਜੀ ਤੁਸੀਂ ਪੇਪਰ ਦੀ ਤਿਆਰੀ ਵੀ ਕਰਾਉਂਦੇ ਹੋ? ਹਾਂਜੀ ਭਾਅ ਜੀ, ਅਸੀਂ ਪੇਪਰ ਦੀ ਤਿਆਰੀ ਵੀ ਕਰਾਉਂਦੇ ਹਾਂ ਜੀ। ਸੌਰੀ ਭਾਅ ਜੀ, ਬਾਈ ਜੀ, ਕੀ ਮੈਂ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਕਿ ਤੁਸੀਂ ਮੈਨੂੰ ਗਾਈਡ ਕਰ ਸਕਦੇ ਹੋ? ਹਾਂਜੀ, ਮੋਸਟਲੀ ਜੋ ਵੀ ਆਪਣੇ ਨਾਲ 50,000 ਤੋਂ ਉੱਤੇ ਫੋਲੋਅਰ ਜਿਹੜੇ ਜੁੜੇ ਹੋਏ ਨੇ ਹੈ ਨਾ ਇੰਸਟਾਗ੍ਰਾਮ 'ਤੇ ਚਾਹੇ YouTube 'ਤੇ ਸਭ ਲੈ ਕੇ, ਤਾਂ ਮੇਰਾ ਕੰਮ ਹੀ ਇਹੀ ਆ, ਹਰ ਰੋਜ਼ ਸਵੇਰੇ ਉੱਠ ਕੇ ਦੋ ਤਿੰਨ, ਹਰ ਰੋਜ਼ ਦੀਆਂ ਤਿੰਨ ਚਾਰ ਪੋਸਟਾਂ ਪੱਕੀਆਂ ਨੇ ਜੀ ਆਪਣੀਆਂ, ਠੀਕ ਹੈ, ਪੰਜਾਬ ਪੁਲਿਸ ਦੇ ਰਿਗਾਰਡਿੰਗ ਜਾਣਕਾਰੀ ਲੈਣ। ਜੇ ਥੋੜ੍ਹਾ ਇਸ ਚੀਜ਼ ਨੂੰ ਲੈ ਕੇ ਇੰਟਰਸਟ ਹੈਗਾ, ਤੁਸੀਂ ਮੇਰਾ ਪੇਜ ਫੋਲੋ ਕੀਤਾ ਹੋਇਆ, ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਸਾਰੀ ਇਨਫੋਰਮੇਸ਼ਨ ਆ ਜਿਹੜੀ ਮੈਂ ਦੇਈ ਜਾਣੀ। ਅਤੇ ਇੱਕੋ ਲਖਤ ਸਾਰਾ ਕੁਛ ਝੋਲੀ ਨਹੀਂ ਪੈਂਦਾ ਹੁੰਦਾ ਹੈਗਾ, ਹਰ ਰੋਜ਼ ਤੁਹਾਨੂੰ ਸਟੈਪ ਬਾਏ ਸਟੈਪ ਹੀ ਅੱਗੇ ਵਧਣਾ ਪੈਂਦਾ ਹੁੰਦਾ ਬੱਚੇ, ਠੀਕ ਹੈ। ਤਾਂ ਮਸਟ ਫੋਲੋ ਕਰੋ ਅਤੇ ਸ਼ੇਅਰ ਵੀ ਕਰੋ ਇਹਨੂੰ, ਜੋ ਵੀ ਬੱਚੇ ਅੱਗੇ ਕਰਨਾ ਚਾਹੁੰਦੇ ਨੇ ਨਾ ਤਿਆਰੀ, ਅਤੇ ਆਪਣੇ ਪੇਜ ਨੂੰ ਅੱਗੇ ਸਪੋਰਟ ਕਰੋ। ਤੁਹਾਡੇ ਪਿਆਰ ਦੇ ਨਾਲ ਆਪਣਾ 50,000 ਤੋਂ ਉੱਤੇ ਦਾ ਪਰਿਵਾਰ ਹੋ ਚੁੱਕਿਆ। Thank you so much for your love and support. Punjab police weight ਕਿੰਨਾ ਚਾਹੀਦਾ? ਇਹ ਕਿਸੇ ਕੁੜੀ ਦਾ ਕੁਐਸਚਨ। ਚੜ੍ਹੋ ਜੀ ਉੱਪਰ ਮਾੜਾ ਜਿਹਾ। ਆ ਦੇ ਲਓ, 46 ਆ, ਨੋ ਪ੍ਰੋਬਲਮ। ਤੁਸੀਂ ਬਸ ਫਿਜ਼ੀਕਲ ਟਰਾਇਲ ਆ ਜਿਹੜੇ ਪਾਸ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਤੁਸੀਂ ਮੇਰੇ ਮੈਸੇਜ ਕਿਉਂ ਨਹੀਂ ਦਿੰਦੇ ਕੋਚ ਸਾਹਿਬ? ਕੋਚ ਸਾਹਿਬ ਵਾਲੇ ਬਾਹਲੇ ਬਿਜ਼ੀ ਨੇ ਹਲੇ, ਠੀਕ ਹੈ ਜੀ। ਜਲਦੀ ਤੁਹਾਡੇ ਕਾਲ ਮੈਸੇਜ ਤੇ ਕਾਲ ਦਾ ਰਿਪਲਾਈ ਦੇਵਾਂਗੇ ਆਪਾਂ ਐਜ਼ ਸੂਨ ਐਜ਼ ਪੋਸੀਬਲ।
ਓਕੇ, ਉਹਨਾਂ ਚਿਰ
ਸਰ, ਮੈਂ ਪੰਜਾਬ ਪੁਲਿਸ ਭਰਤੀ ਹੋਣਾ ਚਾਹੁੰਦਾ, ਰਨਿੰਗ ਸ਼ੁਰੂ ਕਰਨੀ ਆ ਅਤੇ ਪਲੱਸ 2 ਤੋਂ ਪਹਿਲਾਂ ਕਰਾਂ ਜਾਂ ਬਾਅਦ 'ਚ ਕਰਾਂ? ਦੇਖੋ ਬੱਚੇ, ਇਹ ਫਿਟਨੈਸ ਆ, ਠੀਕ ਆ। ਪਲੱਸ 2 ਤੋਂ ਪਹਿਲਾਂ ਜਾਂ ਬਾਅਦ ਵਾਲਾ ਕੋਈ ਸੀਨ ਨਹੀਂ ਹੈਗਾ। ਤੁਸੀਂ ਗਰਾਊਂਡ ਨਾਲ ਤਾਂ ਨਾਤਾ ਜੋੜ ਹੀ ਸਕਦੇ ਹੋ, ਠੀਕ ਆ। ਤੁਸੀਂ ਹੈਲਦੀ ਰਹੋਗੇ, ਸਵਸਥ ਰਹੋਗੇ, ਤਾਂ ਹੀ ਜੇ ਤੁਹਾਡਾ ਸਰੀਰ ਚੰਗਾ ਹੈ ਤਾਂ ਤੁਸੀਂ ਪੜ੍ਹਾਈ ਵੱਲ ਵੀ ਵਧੀਆ ਮਨ ਲਾ ਸਕਦੇ ਹੋ। ਤਾਂ ਇਹਦਾ ਕੋਈ ਮੈਟਰ ਨਹੀਂ, ਤੁਸੀਂ ਆਪਣੇ ਸਟਾਰਟਿੰਗ ਵਾਲੇ ਪਿੰਡ ਦੇ ਗਰਾਊਂਡ ਤੋਂ ਕਰ ਸਕਦੇ ਹੋ। ਕੋਈ ਵੱਡੀ ਗੱਲ ਨਹੀਂ ਕਿ ਤੁਸੀਂ ਅਕੈਡਮੀ 'ਚ ਆ ਕੇ ਕਰਨਾ, ਨੋ ਮੈਟਰ, ਬਟ ਆਪਣੇ ਫਿਟਨੈਸ ਦਾ ਧਿਆਨ ਜ਼ਰੂਰ ਦਿਓ। ਸਰ ਜੀ, ਕੋਈ ਅਜਿਹੀ ਚੀਜ਼ ਦੱਸੋ, ਕਹਿੰਦਾ ਸਟੇਡੀਅਮ ਜਾਣ ਤੋਂ ਪਹਿਲਾਂ ਕੋਈ ਕਹਿੰਦਾ ਵੀ ਸਾਹ ਵੀ ਨਾ ਚੜ੍ਹੇ, ਇਹ ਸਭ ਚੀਜ਼ਾਂ ਲੈ ਕੇ ਦੱਸਿਓ ਜੀ ਕੋਈ।
ਇਹ ਨਾ ਇੱਕ ਅਮਰੀਕਾ ਵਾਲਿਆਂ ਨੇ, ਆਹ ਅਮਰੀਕਾ ਤੋਂ ਲਿਆਂਦਾ ਪ੍ਰੋਡਕਟ ਆ ਇਹ।
ਹੂੰ ਹੂੰ
ਜੇ ਤੁਹਾਡਾ ਮਨ ਨਹੀਂ ਕਰਦਾ, C4 ਇਹਨੂੰ ਕਹਿੰਦੇ ਨੇ, ਇਹ ਤੁਹਾਨੂੰ ਨਾ ਐਕਸਾਈਟਮੈਂਟ ਕਰਦਾ ਆ, ਤੁਹਾਨੂੰ ਵਾਰਮ ਅਪ ਕਰਦਾ ਆ।
ਹੂੰ ਹੂੰ
ਪਰ ਜਿਹੜੇ ਮੋਸਟਲੀ ਜਿੰਮ ਜਾਂਦੇ ਨੇ ਅਮਰੀਕਾ ਦੇ ਵਿੱਚ, ਇਹ ਉਹ ਵਰਤਦੇ ਨੇ।
ਹੂੰ
ਮੈਂ ਵੀ ਥੋੜ੍ਹਾ ਵਰਤ ਕੇ ਦੇਖਿਆ। ਇਹਦੇ ਨਾਲ ਤੁਸੀਂ ਘੰਟਾ ਭਰ ਜਿੰਨੀ ਐਕਸਰਸਾਈਜ਼ ਕਰਨੀ ਹੈ, ਤੁਸੀਂ ਗਰਮੀ ਗਰਮੀ ਹੋ ਜਾਂਦੇ ਹੋ, ਪ੍ਰੈਕਟਿਸ ਕਰ ਲੈਂਦੇ ਹੋ।
ਹੂੰ ਬਿਲਕੁਲ।
ਸਾਈਡ ਇਫੈਕਟ ਮੈਨੂੰ ਤਾਂ ਕੋਈ ਲੱਗਿਆ ਨਹੀਂ ਗਾ, ਬਾਕੀ ਤੁਸੀਂ ਆਪ ਚੈੱਕ ਕਰ ਲੈਣਾ, ਆਪਦੇ ਡਾਕਟਰ ਤੋਂ ਰਾਏ ਲੈਣੀ ਹੈ।
ਹੂੰ ਹੂੰ ਠੀਕ ਹੈ ਜੀ। ਅਮਰੀਕਾ ਵਾਲੇ ਪ੍ਰੋਡਕਟ ਨੇ ਭਾਈ ਸਾਡੇ ਕੋਲ। ਸਰ, ਫਿਜ਼ੀਕਲ ਵਿੱਚ ਕੀ ਜ਼ਰੂਰੀ ਹੁੰਦਾ ਜਿਸ ਨਾਲ ਅਸੀਂ ਭਰਤੀ ਹੋ ਸਕਦੇ ਹਾਂ ਪੰਜਾਬ ਪੁਲਿਸ ਦੇ ਵਿੱਚ, ਦੱਸਿਓ ਸਰ।
ਇਹਦੇ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਹੈਗੀਆਂ ਨੇ। ਇਹਦੇ ਵਿੱਚ ਉੱਚੀ ਛਾਲ ਹੈਗੀ ਆ ਅਤੇ ਲੰਬੀ ਛਾਲ ਹੈਗੀ ਆ ਅਤੇ ਤੀਸਰਾ ਹੈਗਾ ਤੁਹਾਡੀ ਰਨਿੰਗ।
ਹੂੰ
ਰਨਿੰਗ ਦਾ ਉਹ ਤੁਹਾਨੂੰ ਟਾਈਮ ਦਿੰਦੇ ਨੇ, ਉਹ ਤੁਹਾਨੂੰ ਸਟੋਪ ਵਾਚ ਲਾ ਕੇ ਜਿਹੜੇ ਜਿਹੜੇ ਹਾਂ ਉਹ ਤੁਸੀਂ ਕੰਪਲੀਟ ਕਰਨੀ ਆ।
ਹੂੰ ਹੂੰ ਵਿਦ ਇਨ ਟਾਈਮਿੰਗ ਦੇ ਵਿੱਚ ਉਹ ਤੁਸੀਂ ਕੰਪਲੀਟ ਕਰਨੇ। ਇਹ ਕੋਈ ਨਿਊ ਬੱਚਾ ਹੈ, ਜ਼ਰੂਰ ਤਿੰਨੋਂ ਟੈਸਟ ਹੁੰਦੇ ਨੇ ਬੱਚੇ, ਠੀਕ ਹੈ। ਪੰਜਾਬ ਪੁਲਿਸ ਦੇ ਵਿੱਚ ਚਾਹੇ ਤੁਸੀਂ ASI ਭਰਤੀ ਹੋਣਾ, ਚਾਹੇ ਕਾਂਸਟੇਬਲ ਭਰਤੀ ਹੋਣਾ, ਠੀਕ ਹੈ। DSP ਦੇ ਜਦੋਂ ਤੁਸੀਂ ਪੋਸਟ ਤੇ ਜਾਂਦੇ ਹੋ ਤਾਂ ਉਹਦੇ ਲਈ ਤੁਹਾਡੇ 4 ਟੈਸਟ ਹੋ ਜਾਂਦੇ ਨੇ, ਠੀਕ ਹੈ। ਤਾਂ ਜਲਦੀ ਆਪਾਂ ਤੁਹਾਨੂੰ ਗੁੱਡ ਇੱਕ ਨਿਊਜ਼ ਦਵਾਂਗੇ DSP ਨੂੰ ਲੈ ਕੇ ਹੈਗੀ ਆ ਇਹ। ਕਿਵੇਂ ਚੱਲ ਰਹੀ ਹੈ ਸਰ ਤਿਆਰੀ ਜੋ ਹੁਣ ਬੈਚ ਚੱਲ ਰਿਹਾ ਨਿਊ? ਇਹ ਕੁੜੀ ਕਹਿੰਦੀ ਮੈਂ ਨੈਕਸਟ ਬੈਚ ਆਉਣਾ ਹੈ।
ਬੈਚ ਬਹੁਤ ਵਧੀਆ ਚੱਲਦਾ, ਤੁਹਾਡੀ ਇੰਤਜ਼ਾਰ ਆ ਬਸ। ਬਾਕੀ ਸਾਰੇ ਫਿੱਟ ਐਂਡ ਫਾਈਨ ਨੇ, ਤੁਹਾਨੂੰ ਫਿੱਟ ਕਰਨ ਲਈ ਉਡੀਕ ਕਰਦੇ ਹਾਂ ਤੁਹਾਡੀ।
ਠੀਕ ਹੈ, ਆ ਜਾਓ ਜੀ ਨੈਕਸਟ ਬੈਚ ਵਿੱਚ, welcome ਹੈ ਤੁਹਾਡਾ। ਸਰ, ਸਾਨੂੰ ਐਡਮਿਸ਼ਨ ਨਹੀਂ ਮਿਲੀ, ਇਹ ਕੋਈ ਬੱਚੀ ਵਿਚਾਰੀ ਢਿੱਲਾ ਜਿਹਾ ਮੂੰਹ ਕਰਕੇ ਪੁੱਛ ਰਹੀ ਆ।
ਕੋਈ ਨਹੀਂ ਬੱਚੇ, ਦੇਖੋ ਜਿਹੜੇ ਤੁਹਾਡੇ ਤੋਂ ਪਹਿਲਾਂ ਆਏ ਨੇ ਹੈ ਨਾ, ਉਹ ਪਹਿਲਾਂ ਐਕਸਰਸਾਈਜ਼ ਕਰ ਰਹੇ ਨੇ, ਪ੍ਰੈਕਟਿਸ ਕਰ ਰਹੇ ਨੇ, ਪੜ੍ਹਾਈ ਕਰ ਰਹੇ ਨੇ।
ਹੂੰ ਹੂੰ
ਹੁਣ ਤੁਹਾਡੀ ਵਾਰੀ ਆਈ ਹੈ, ਜੇਕਰ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਨੰਬਰ ਕੱਟਿਆ ਜਾਵੇ। ਤੁਸੀਂ ਆਓ, welcome. ਜਦੋਂ ਵੀ ਸਾਡੇ ਕੋਲ ਓਪਨਿੰਗ ਹੁੰਦੀ ਆ, ਐਡਮਿਸ਼ਨ ਓਪਨ ਹੁੰਦੀ ਆ, you welcome.
ਐਡਮਿਸ਼ਨ ਓਪਨ ਹੁੰਦੇ ਆ। ਨਿਰਾਸ਼ ਨਾ ਹੋ ਬੱਚੇ, ਅਸੀਂ ਪੂਰਾ ਜ਼ੋਰ ਕਰ ਰਹੇ ਹਾਂ, ਠੀਕ ਹੈ। ਤੁਹਾਡਾ ਜ਼ਰੂਰ ਜਲਦੀ ਤੋਂ ਜਲਦੀ ਆਪਾਂ ਰਿਪਲਾਈ ਕਰਾਂਗੇ ਤੁਹਾਡੇ ਮੈਸੇਜ ਦਾ, ਕਾਲਸ ਦਾ।